ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਜੀ YouTube ਤੇ ਨਵਾਂ ਚੈਨਲ ਬਣਾਇਆ, ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਚੈਨਲ ਨੂੰ ਕਰ ਲਿਓ ਤੁਸੀਂ, ਉਹ ਜਿਹੜਾ ਬਟਨ ਜਿਹਾ ਹੁੰਦਾ ਨਾ ਘੰਟੀ ਜੀ, ਉਹ ਦੱਬ ਦਿਓ। ਤੇ ਆਪਾਂ ਤੁਹਾਡੇ ਲਈ ਨਾ ਤੇ ਬਹੁਤ ਸੋਹਣੇ ਸੋਹਣੇ ਬਲੌਗ ਲੈ ਕੇ ਆਇਆ ਕਰਾਂਗੇ। ਆਪਾਂ ਲੋਕਾਂ ਵਾਂਗੂ ਨਾ ਜਬਲੀਆਂ ਨਹੀਂ ਮਾਰਦੇ ਹੈਗੇ। ਮੈਂ ਤੁਹਾਨੂੰ ਚੈਨਲ ਤੇ ਕੋਈ ਨਾ ਕੋਈ ਚੀਜ਼ ਸਿਖਾਇਆ ਕਰੂੰਗੀ, ਠੀਕ ਹੈ? ਇਹ ਆਪਣਾ ਪਹਿਲਾ ਬਲੌਗ ਹੈ ਜੀ। ਨਾਲ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ, ਨਾਲ ਇਹ ਤੇ ਲਾਈਕ ਕਰ ਦਿਓ, ਠੀਕ ਹੈ? ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਨੂੰਹ ਤੇ ਸੱਸ ਦਾ ਪਿਆਰ ਕਿੰਨਾ ਜ਼ਿਆਦਾ ਹੁੰਦਾ, ਤੇ ਸੱਸਾਂ ਤੋਂ ਕਦੇ ਵੀ ਕੰਮ ਨਹੀਂ ਕਰਵਾਉਣਾ ਚਾਹੀਦਾ, ਤੇ ਸੱਸਾਂ ਦੀ ਕਿਵੇਂ ਸੇਵਾ ਕਰਨੀ ਚਾਹੀਦੀ ਆ, ਇਹ ਮੈਂ ਤੁਹਾਨੂੰ ਅੱਜ ਲਾਈਵ ਦਿਖਾਉਂਗੀ। ਆਜੋ ਮੇਰੇ ਨਾਲ, ਆਪਾਂ ਮਿਲਦੇ ਆ ਤੁਹਾਨੂੰ ਅੱਗੇ।
ਲੈ, ਹਵਾ ਨੇ ਤਾਂ ਗੰਦ ਜਿਹਾ ਪਾ ਕੇ ਰੱਖ।
ਆਹ ਦੇਖੋ ਮੇਰੇ ਪਿਆਰੇ ਦੋਸਤੋ, ਆਹ ਮੇਰੀ ਮੰਮੀ ਜੀ ਨੇ ਤੇ ਇਹ ਝਾੜੂ ਲਾਈ ਜਾਂਦੇ ਨੇ। ਮੰਮੀ ਐ ਕਰ, ਤੂੰ ਆ ਝਾੜੂ ਮੈਨੂੰ ਫੜਾ, ਤੂੰ ਮੇਰੇ ਹੁੰਦੇ ਹੋਏ ਹੁਣ ਝਾੜੂ ਥੋੜੀ ਲਾਏਂਗੀ।
ਨਹੀਂ ਪੁੱਤ, ਮੈਂ ਲਾ ਦਿੰਨੀ ਆ।
ਮੰਮੀ ਹੁਣ ਤੇਰੀ ਉਮਰ ਹੈ ਨਹੀਂ ਕਿ ਝਾੜੂ ਲਾਉਣ ਦੀ, ਹੁਣ ਮੈਂ ਕੰਮ ਕਰੂੰਗੀ ਤੇਰੀ ਨੂੰਹ। ਨੂੰਹਾਂ ਨੂੰ ਆਪਾਂ ਕਾਹਤੋਂ ਵਿਆਹ ਕੇ ਲਿਆਉਂਦੇ ਹੁੰਦੇ ਆ? ਕਿਉਂਕਿ ਨੂੰਹਾਂ ਕੰਮ ਕਰਨ ਤੇ ਸੱਸਾਂ ਨੂੰ ਸੁੱਖ ਮਿਲੇ। ਠੀਕ ਹੈ?
ਚੱਲ ਠੀਕ ਹੈ, ਲਾ ਦੇ ਫਿਰ।
ਅੱਜ ਤੋਂ ਬਾਅਦ ਤੂੰ ਕੋਈ ਕੰਮ ਨਹੀਂ ਕਰਨਾ, ਸਾਰੇ ਕੰਮ ਮੈਂ ਕਰਿਆ ਕਰੂੰਗੀ।
ਚੱਲ ਠੀਕ ਆ ਪੁੱਤ, ਲਾ ਦੇ ਫਿਰ।
ਜਾਂ ਤੂੰ ਅੰਦਰ ਜਾ ਕੇ ਆਰਾਮ ਕਰ, ਮੈਂ ਝਾੜੂ ਲਾ ਕੇ ਤੇਰੇ ਖਾਤਰ ਨਾ ਚਾਹ ਬਣਾ ਕੇ ਲਿਆਉਂਗੀ ਵਧੀਆ ਜੀ।
ਠੀਕ ਆ ਪੁੱਤ, ਠੀਕ ਆ।
ਦੇਖਿਆ ਗਾਇਜ਼ ਵੀਰੇ, ਐਦਾਂ ਕਰਨਾ ਚਾਹੀਦਾ। ਨੂੰਹਾਂ ਅਹ, ਤਾਂ ਕਰਕੇ ਆਉਂਦੀਆਂ ਹੁੰਦੀਆਂ ਨੇ ਘਰ 'ਚ ਵੀ ਸੱਸਾਂ ਦੀ ਸੇਵਾ ਕਰ ਸਕਣ, ਤੇ ਤੁਸੀਂ ਵੀ ਆਪਦੀ ਸੱਸ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਆਪਦੀ ਸੱਸ ਨੂੰ ਕੋਈ ਵੀ ਤੁਸੀਂ ਕੰਮ ਨਹੀਂ ਕਰਨ ਦੇਣਾ, ਸਾਰੇ ਕੰਮ ਨੂੰਹਾਂ ਨੇ ਕਰਨੇ ਨੇ, ਠੀਕ ਹੈ? ਤੇ ਆਹ ਦੇਖੋ, ਆਹ ਤੀ ਝਾੜੂ ਹਨਾ, ਆਹ ਦੇਖੋ ਝਾੜੂ ਲਾਉਣੀ ਆ ਮੈਂ, ਸਾਰੇ ਕੰਮ ਕਰਦੀ ਆ ਮੈਂ, ਭਾਂਡੇ ਵੀ ਮਾਂਜ ਲੈਂਦੀ ਆ, ਰੋਟੀਆਂ ਵੀ ਮੈਂ ਪਕਾਉਣੀ ਆ, ਤੇ ਹੁਣ ਝਾੜੂ ਲਾਉਣੀ ਆਗੀ। ਪਹਿਲਾਂ ਤਾਂ ਮੈਂ ਇੱਕ ਵਾਰੀ ਤੜਕੇ ਝਾੜੂ ਲਾਤਾ ਸੀਗਾ, ਤੇ ਇਹ ਤਾਂ ਕਰਕੇ ਕਹਿੰਦੇ ਹਵਾ ਜੀ ਚੱਲੀ ਜਾਂਦੀ ਹੈ, ਬਾਹਲਾ ਖਲਾਰਾ ਹੋ ਜਾਂਦਾ। ਮੈਂ ਸੋਚਿਆ ਵੀ ਚੱਲ ਦੁਬਾਰੇ ਇੱਕ ਵਾਰੀ ਹੋਰ ਝਾੜੂ ਲਾ ਦਈਏ, ਕਿਉਂਕਿ ਨੂੰਹਾਂ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਨੇ। ਤੁਸੀਂ ਵੀ ਵੱਧ ਤੋਂ ਵੱਧ ਕੰਮ ਕਰਿਆ ਕਰੋ, ਕੰਮਾਂ ਨਾਲ ਹੀ ਹੱਡੇ ਹੱਡ ਗੋਡੇ ਹੁੰਦਾ, ਜੈ ਖਾਣੇ ਦੇ ਕੀ ਹੁੰਦੇ ਨੇ, ਹੱਡ ਗੋਡੇ ਚੱਲਦੇ ਰਹਿੰਦੇ ਨੇ ਆਪਣੇ, ਠੀਕ ਹੈ? ਹਾਂ, ਵੱਧ ਤੋਂ ਵੱਧ ਕੰਮ ਕਰਿਆ ਕਰੋ। ਲੋ ਹੁਣ ਮੈਂ ਕੰਮ ਕਰਨ ਲੱਗਾ ਜੀ ਵੀਰੇ, ਆਪਾਂ ਤੁਹਾਨੂੰ ਅੱਗੇ ਮਿਲਦੇ ਜਦੋਂ ਅਗਲਾ ਕੰਮ ਕਰੂੰਗੀ ਮੈਂ। ਓਕੇ ਬਾਏ, ਸਾਰੇ ਧਿਆਨ ਰੱਖਿਓ ਆਪਣਾ ਆਪਣਾ। ਜੈ ਖਾਣੇ ਦਾ ਬੰਦ ਹੋ ਜਾ, ਚੱਲ ਇੰਨਾ ਕੁ ਤਾਂ ਹੋ ਗਿਆ। ਲੈ ਮੈਂ ਝਾੜੂ ਕਾਹਤੋਂ ਫੜ ਲਿਆ? ਨੀ ਮਾਂ, ਮੰਮੀ
ਕੀ ਹੋ ਗਿਆ ਪੁੱਤ ਹੁਣ?
ਆ ਫੜ ਝਾੜੂ ਲਾ।
ਲੈ ਕੀ ਗੱਲ, ਪਹਿਲਾਂ ਤਾਂ ਕਹਿੰਦੀ ਮੈਂ ਲਾਉਣੀ ਆ ਝਾੜੂ।
ਓਹੋ ਮੰਮੀ, ਮੈਂ ਹੋਰ ਕੰਮ ਕਰੂੰਗੀ, ਕਿੰਨੇ ਤਾਂ ਕੰਮ ਨੇ, ਤੂੰ ਝਾੜੂ ਲਾ ਲੈ।
ਫਿਰ ਪਹਿਲਾਂ ਕਾਹਨੂੰ ਹਟਾਇਆ ਤੀ ਮੈਨੂੰ?
ਨਾਲੇ ਹਜੇ ਤਾਂ ਤੂੰ ਚੰਗੀ ਭਲੀ ਹੈ, ਤੈਨੂੰ ਕੀ ਹੋਇਆ ਹੈ? ਤਾਂ ਝਾੜੂ ਕੰਮ ਕਰ ਹੀ ਸਕਦੀ ਹੈ ਤੂੰ, ਤੂੰ ਅੱਡ ਕੰਮਾਂ ਤੋਂ ਟਲਦੀ ਹੈਗੀ।
ਲੈ ਕਮਾਲ ਹੋ ਗਈ, ਪਹਿਲਾਂ ਕਹਿੰਦੀ ਝਾੜੂ ਮੈਂ ਲਾਉਂਗੀ, ਸਾਰੇ ਕੰਮ ਮੈਂ ਕਰੂੰ, ਲੈ ਫੇਰ ਮੇਰੇ ਹੱਥ 'ਚ ਫੜਾ ਗਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ, ਨਾਲੇ ਫੋਨ ਜੇ 'ਚ ਪਤਾ ਨਹੀਂ ਕੀ ਕਰੀ ਜਾਂਦੀ ਹੈ, ਸਾਰਾ ਦਿਨ ਬੋਲੀ ਜਾਂਦੀ ਹੈ ਵਿੱਚ, ਪਤਾ ਨਹੀਂ ਆਹ ਮੈਨੂੰ ਲੱਗਦਾ ਇਹਦਾ ਦਿਮਾਗ ਹੀ ਖਰਾਬ ਹੋ ਗਿਆ।
ਕੱਚ ਵਾਂਗੂ ਤਿੜਕੀ ਜਾਨੀ ਆ ਸੋਹਣਿਆ, ਖੁਦ ਨੂੰ ਹੀ ਝਿੜਕੀ ਜਾਨੀ ਆ ਸੋਹਣਿਆ, ਤੈਨੂੰ ਬਸ ਚ ਕਰਨ ਲਈ ਉਪਾਅ ਕੀਤੇ ਨੇ।
ਭਾਈ ਵਿਚਾਲੇ ਖੜ ਜਾਂਦੇ, ਮਾੜਾ ਸਾਈਡ ਤੇ ਹੋ ਕੇ।
ਕੀ ਹੈ ਭਾਈ, ਦੇਖ ਤਾਂ ਲਿਆ ਕਰ, ਰੀਲ ਬਣੀ ਜਾਂਦੀ ਸੀ ਮੇਰੀ, ਆਪ ਵਿੱਚੋਂ ਨਹੀਂ ਲੰਘ ਗਿਆ। ਮਸਾਂ ਮੈਂ ਗਾਣਾ ਗਾਇਆ ਸੀਗਾ।
ਭਾਈ ਫਿਰ ਮਾੜਾ ਸਾਈਡ ਤੇ ਹੋ ਗਿਆ, ਕੀ ਹੁੰਦਾ, ਬਣਾ ਲਿਆ ਕਰੋ ਫਿਰ, ਪਾਣੀ ਤਾਂ ਤਾਂ ਪੀਣੀ ਹੁੰਦਾਗਾ।
ਬਾਈ ਤੂੰ ਵੀ ਤਾਂ ਵੇਖ ਸਕਦਾ ਵੀ ਵੀਡੀਓ ਬਣਾਈ ਜਾਂਦੀ ਹੈ, ਵਿੱਚੋਂ ਦੀ ਲੰਘਣਾ ਜ਼ਰੂਰੀ ਸੀਗਾ? ਕੋਈ ਟਾਈਮ ਵੇਸਟ ਕਰਤਾ ਮੇਰਾ, ਫੋਨ ਤਾਂ ਪਹਿਲਾਂ ਹੀ ਲੋ ਹੈਗਾ, ਦੱਸ।
ਇਹਦਾ ਤੇਰਾ ਤਾਂ ਭਈ ਰੋਜ਼ ਦਾ ਕੰਮ ਆਗਾ ਇਹਦਾ। ਬਿੰਦਕ ਬਸ ਕਦੇ ਰਸੋਈ ਦੇ ਮੂਹਰੇ ਖੜ ਜਾਂਦੀ ਹੈਗੀ, ਕਿਤੇ ਉਹ ਸ਼ੀਸ਼ੇ ਮੂਹਰੇ ਜਾ ਕੇ ਖੜ ਜਾਂਦੀ ਹੈਗੀ। ਚੰਗਾ ਹੁਣ ਮੈਂ ਲੰਘ ਜਾਣ ਦੇ ਵੀ, ਮਾੜਾ ਪਰਾਂ ਹੋ ਜਾ, ਹੋਰ ਫੇਰ ਆਖੂਗੇ
ਮੇਰੀ ਮਰਜ਼ੀ ਹੈਗੀ, ਮੈਂ ਕਿਤੇ ਮਰਜ਼ੀ ਖੜਾ।
ਖੜਾ ਨਾਲੇ ਕੁਛ ਹੋਰ ਬੰਦਾ ਨਹੀਂ, ਇੱਕ ਬੰਦਾ ਨਹੀਂ ਦੇਖਣਾ, ਜਿੱਥੇ ਜੀ ਕਰਦਾ ਉੱਥੇ ਹੀ ਬਣਾਉਣ ਲੱਗ ਜਾਂਦੀ ਹੈਗੀ।
ਲਿਹਾਜ਼ ਕਰੀ ਜਾਂਦੀ ਹਾਂ ਮੈਂ, ਚੱਲ ਜੇਠ ਲੱਗਦਾ ਮੇਰਾ, ਜੇਠ ਲੱਗਦਾ ਹੈਗਾ। ਉਵੇਂ ਦੁਬਾਰੇ ਬਣਾਉਣੀ ਆ। ਥੋੜਾ ਜਿਹਾ ਸਾਰੀ ਰੀਲ ਖਰਾਬ ਕਰ ਗਿਆ। ਖੁਦ ਨੂੰ ਹੀ ਝਿੜਕੀ ਜਾਨੀ ਆ ਸੋਹਣਿਆ, ਤੈਨੂੰ ਵੱਸ ਚ ਕਰਨ ਲਈ ਉਪਾਅ ਕੀਤੇ ਨੇ, ਕਿਤੇ ਮੰਤਰ ਵੀ ਧੂਏ ਚ ਉਡਾ ਦਿੱਤੇ ਨੇ।
ਬੈਠਣ ਨੂੰ ਤਾਂ ਇੱਥੇ ਹਰੇਕ ਬਹਿ ਜਾਂਦਾ ਵੜ ਕੇ, ਸਾਫ ਸਫਾਈ ਦਾ ਧਿਆਨ ਨਹੀਂ ਹੈ ਕਿਸੇ ਨੂੰ ਮੇਰੇ ਤੋਂ ਬਿਨਾਂ ਬਸ। ਉਹਨੂੰ ਤਾਂ ਹੈ ਨਹੀਂ ਕਿਸੇ ਕੰਮ ਦੀ, ਸਾਰਾ ਦਿਨ ਫੋਨ ਜਿਹੇ ਤੇ ਲੱਗੀ ਰਹਿੰਦੀ ਹੈ।
ਆ ਮੇਰੀ ਗੱਲ ਸੁਣ ਲੈ ਨਾਲੇ,
ਕੀ ਹੋ ਗਿਆ?
ਮਾੜਾ ਮੋਟਾ ਉਹਨੂੰ ਕਹਿ ਦਿਆ ਕਰ ਵੀ ਭੈੜਾ ਲੱਗਦਾ, ਕੰਮ ਕੁੰਮ ਕਰ ਲਿਆ ਕਰੇ। ਤੜਕੀ ਲੱਗ ਜਾਂਦੀ ਚੱਕ ਕੇ ਫੋਨ, ਕਿਤੇ ਕਿਤੇ ਖੜ ਜਾਂਦੀ ਐ, ਰਸੋਈ ਦੇ ਬਾਹਰ ਚ ਖੜ ਜਾਂਦੀ, ਨਾ ਬੰਦਾ ਲੰਘਣ ਜੋਗਾ। ਜੇ ਹਟਦੀ ਕਦੋਂ ਆ ਗਈ ਲੱਗਣ ਨੂੰ, ਹਟਦੀ ਕਦੋਂ ਆ?
ਹੁਣ ਫੇਰ ਲੱਗ ਰਹੀ ਹੈ। ਇਹਨੇ ਤਾਂ ਲਹੂ ਪੀ ਲਿਆ, ਬਸ ਕਰ।
ਉਹ ਫਿਰ ਭੈੜਾ ਲੱਗਦਾ ਨਾ, ਜੇ ਵੱਡੇ ਥਾਂ ਲੱਗਦਾ ਫਿਰ ਲੰਘਣਾ ਕਰਨਾ ਵੀ ਔਖਾ ਹੋ ਜਾਂਦਾ ਵੀ।
ਹੋਰ ਹੁਣ
ਫਿਰ ਆ ਜੋ ਗੱਲ ਆ, ਫਿਰ ਵਿਚਾਲੇ ਫਸ ਕੇ ਖੜ ਜਾਂਦੀ ਹੈ, ਜੇ ਕਹਿਣੇ ਆ ਕੁਛ ਫਿਰ ਗੁੱਸਾ ਮੰਨੂਗੀ।
ਕੀ ਕਹੀਏ ਭਾਈ, ਮੈਂ ਤਾਂ ਆਪ ਨੀ ਛੇੜ ਕੇ ਰਾਜੀ ਹੈਗੀ ਇਹੀ ਜੀ ਨੂੰ। ਐ ਨਹੀਂ ਪਤਾ ਹੈਗਾ ਮੇਰੀ ਵੀਡੀਓ ਬਣਾ ਕੇ ਨੈਟ ਤੇ ਚਾੜ ਦੇ। ਮੈਂ ਤਾਂ ਸਮ ਕਦੀ ਦੇਖ ਕੇ ਉਹਨੂੰ ਮੂਲ ਲੁਕੋ ਲੈਣੀ ਆਪਦਾ।
ਐਵੇਂ ਕਿਤੇ ਤੂੰ ਨਾ ਵਿੱਚ ਫਸ ਫੌਜੀ ਕਿਤੇ ਹੋਰ।
ਮੈਂ ਤਾਂ ਆਪ ਹੀ ਨਹੀਂ ਆ ਕੇ ਰਾਜੀ, ਮੇਰੇ ਮੰਮੀ ਡੈਡੀ ਤੇ ਮੇਰੇ ਗਾਹ ਪਾ ਦੇਣਗੇ।
ਉਦੋਂ ਪਹਿਲਾਂ ਮੈਂ ਪਾ ਦੂੰਗਾ
ਫਿਰ ਮੈਂ ਕਦੋਂ ਆਉਣੀ ਉਹਦੀ ਵੀਡੀਓ 'ਚ? ਉਹ ਤਾਂ ਸਾਰਾ ਦਿਨ ਕੈਮਰਾ ਮੂੰਹ ਤੇ ਲਾਈ ਰੱਖਦੀ ਆ, ਹੋਰ ਕੀ ਕਰੇ?
ਉਹਨੂੰ ਤਾਂ ਕਹਿ ਨਹੀਂ
ਕਈ ਕਈ ਵਾਰ ਆ ਵੀ ਸਕਦਾ ਬੰਦਾ।
ਐਂ ਕਿਵੇਂ ਆ ਜਾਊਗਾ? ਤੂੰ ਉਹਨੂੰ ਸਿੱਧਾ ਹੋ ਕੇ ਕਹਿ ਦੀ ਵੀ ਕਦੇ ਮੈਨੂੰ ਕੈਮਰੇ 'ਚ ਵੀ ਨਾ ਮੇਰੇ ਘਰ ਵਾਲਾ ਖੁਸ਼ ਆ, ਨਾ ਕਦੇ ਮੇਰੇ ਮਾਂ ਪਿਓ ਖੁਸ਼ ਨੇ, ਕਿਤੇ ਕ- ਉਹ ਗੱਲ ਚੜਾ ਦੇ ਨੈਟ ਨੁੱਟ ਤੇ ਜਲੂਸ ਕਢਵਾ ਕੇ, ਆਪ ਤਾਂ ਜਲੂਸ ਕੱਢ ਰੱਖਿਆ ਹੈਗਾ। ਗੱਲ ਆ ਕੋਈ ਇਹ?
ਮੈਂ ਤਾਂ ਕਾਹਨੂੰ ਕਹਿੰਨੀ ਆ ਉਹਨਾਂ ਨੂੰ।
ਚਲ ਬੰਦਾ ਕਮਾਰਾ ਹੁੰਦਾ ਤਾਂ ਕੁਛ ਮਰਜ਼ੀ ਕਰੀ ਜਾਵੇ, ਪਿੰਡ ਦੀ ਨੂੰਹ ਇਸ ਤਰ੍ਹਾਂ ਇਸ ਬੁਰਾ ਲੱਗਦਾਗਾ।
ਹੋਰ ਲੈ, ਪਤਾ ਨੀ ਉਹਨੂੰ ਕਿੱਧਰੋਂ ਸੁਭਾਅ ਪੈ ਗਿਆ ਸੀ ਵੀਡੀਓ ਜੀ ਬਣਾਉਣ ਦਾ। ਸਾਰਾ ਦਿਨ ਕੈਮਰਾ ਲਾਈ ਰੱਖੂਗੀ ਐਂ ਜੇ ਕਰਕੇ, ਬੋਲੀ ਜਾਊਗੀ, ਪਤਾ ਨੀ ਕੀ ਬੋਲਦੀ ਹੈ ਕੀ ਨਾ।
ਅੱਛਾ
ਮੈਨੂੰ ਤਾਂ ਜਮੀ ਨੀ ਵਧੀਆ ਲੱਗਦਾ ਹੈਗਾ।
ਬੋਲਣਾ ਕੀ ਹੈਗੀ ਆ, ਦੇਖੀ ਜਾਂਦੀ ਹੈ ਫੋਨਾਂ ਤੇ ਰੀਸਾਂ ਕਰੀ ਜਾਂਦੀ ਹੈਗੀ। ਇਹਦੀਆਂ ਕਾਹਦੀਆਂ ਰੀਸਾਂ?
ਹੋਰ ਆਹ ਇੱਕ ਆਹ ਮੋਬਾਈਲਾਂ ਨੇ, ਆਹ ਮੋਬਾਈਲਾਂ ਨੇ ਅੱਡ ਪੱਟਤੀਆਂ ਇਹ।
ਰੀਸਾਂ ਕੰਮ ਦੀਆਂ ਕਰਨ।
ਬਸ ਸਾਰਾ ਦਿਨ ਕੈਮਰਾ ਫੜ ਲੈਣਗੀਆਂ ਮੂਹਰੇ, ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਐਂ ਕਰੀ ਜਾਣਗੀਆਂ। ਕੋਈ ਚੱਜ ਦਾ ਕੰਮ ਹੈਗਾ?
ਊਂ ਡੱਕ ਨਾਲੇ ਕੋਈ ਡੱਕਾ ਤੋੜਨ ਨਹੀਂ ਹੁੰਦਾ ਇੱਥੇ, ਇਕੱਲੇ ਗੱਪ ਵੀ ਅਸੀਂ ਆਹ ਕਰਦੇ ਹਾਂ, ਕੋਈ ਜਾਂ ਡੱਕਾ ਨਹੀਂ ਜਾਣਦੀਆਂ। ਇੱਕ ਆਹ ਦਵਾਈਆਂ ਦਵਾਈਆਂ ਦੱਸਣ ਲੱਗ ਜਾਂਦੀਆਂ ਨੇ ਬਣਾਉਣਾ, ਉਹ ਊਂ ਕਿਸੇ ਉਹ ਗੱਲਾਂ ਨੁਕਸਾਨ ਕਰਕੇ ਰੱਖ ਦੇਣਗੀਆਂ ਆਪਦੇ ਕੋਲੋਂ ਜੋੜ ਕੇ, ਕਦੇ ਆਹ ਮੇਥੀ ਪਾ ਲਓ, ਕਦੇ ਲਸਣ ਪਾ ਲਓ ਵਿੱਚ, ਆਹ ਹੋ ਜੂ ਵਾਹ ਹੋ ਜੂ।
ਹਾਂ ਲੈ,
ਹੋਣਾ ਕਰਨਾ ਕੀ ਹੈ, ਫਿਰ ਡਾਕਟਰ ਤਾਂ ਊਂ ਹੀ ਬੈਠੇ ਨੇ ਜਿਹੜੇ ਵੀਹ ਵੀਹ ਲੱਖ ਰੁਪਈਆ।
ਆਹੋ, ਇਹੀ ਇਹੀ ਸਿਆਣੀਆਂ ਆ ਗਈਆਂ ਵੱਡੀਆਂ, ਹੋਰ ਡਾਕਟਰ ਤਾਂ ਫੇਲ ਕਰਤੇ ਇਹਨਾਂ ਨੇ।
ਹਾਂ ਕਰਤੇ ਬਸ ਊਂ ਮਾਰੀ ਜਾਂਦੀਆਂ ਨੇ ਭਕਾਈ, ਮੈਨੂੰ ਤਾਂ ਵੀ ਬੁਰਾ ਲੱਗਦਾਗਾ ਨਾ ਮਾਂ ਸਮਝਾਉਂਦੀ ਹੈ ਕੁਛ ਇਹਨੂੰ।
ਬੁਰਾ ਚੰਗਾ ਕਿਹਨੂੰ ਲੱਗਦਾ ਹੈ? ਮੈਨੂੰ ਵੀ ਨਹੀਂ ਲੱਗਦਾ ਹੈਗਾ ਚੰਗਾ ਤਾਂ, ਬਸ ਇੱਕ ਕਹਿ ਨਹੀਂ ਸਕਦੇ ਹੈਗੇ। ਰੋਕੇ ਤਾਂ ਭਈ ਇਹਦਾ ਘਰ ਵਾਲਾ, ਜਦੋਂ ਉਹੀ ਨਹੀਂ ਕੁਝ ਕਹਿੰਦਾ ਹੈਗਾ, ਆਪਾਂ ਕੌਣ ਹੁੰਨੇ ਆ ਕਹਿਣ ਵਾਲੇ?
ਪਤਾ ਨਹੀਂ ਕਿਉਂ ਡਰਦਾ ਇਹ ਤੋਂ ਵੀ ਤੂੰ ਮਾਰ ਲਫੇੜਾ ਇਹਦੇ, ਇਹਨੂੰ ਕੋਈ ਜ਼ਰੂਰਤ ਇਹਦੀ ਵੀ ਇਹ ਚ- ਪਾ ਚਲਾ ਲੂਗੀ ਫੋਨ ਇਹ।
ਹੂੰ
ਚੱਲ
ਤੇਰਾ ਭਾਈ ਐ, ਤੂੰ ਹੀ ਸਮਝਾ ਦੇ ਵੀ ਕੀ ਲੱਛਣ ਕਰਦੀ ਐ, ਹਟਾ ਦੇ ਭਾਈ, ਬੁਰਾ ਲੱਗਦਾ ਹੈ।
ਮੈਨੂੰ ਮੈਂ ਕਿਉਂ ਛੱਤਰ ਖਾਵਾਂ ਭਾਈ? ਮੈਂ ਮੈਂ ਤਾਂ ਉਹਦਾ ਜੇ ਉਹਨੇ ਕਹਤਾ ਵੀ ਮੈਨੂੰ ਤਾਂ ਹਰਜੀਤ ਕਹਿੰਦਾ ਗਾ, ਇਹ ਮਿੰਟ 'ਚ ਮੇਰੇ ਗੱਲ ਭੇਜੂ। ਹਾਂ ਹਾਂ ਵੀ ਤੂੰ ਤੈਨੂੰ ਕੀ ਲੋੜ ਆ ਵੀ ਕਹਿਣ ਦੀ।
ਸੁੱਕਾ ਸਾਨੂੰ ਕੀ ਡਰਨ ਦੀ ਲੋੜ ਐ? ਐ ਕਿ ਤੁਹਾਡੇ ਗੋਲੀ ਮਾਰੂਗੀ ਇਹ?
ਗੋਲੀਆਂ ਦਾ ਪਤਾ ਹੀ ਨਹੀਂ ਹੁੰਦਾ ਅੱਜ ਕੱਲ। ਹਾਂ,
ਹੂੰ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਐ, ਥੂ ਥੂ ਕਰਾ ਰੱਖੀ ਸਾਰੇ ਪਿੰਡ 'ਚ। ਜਦੋਂ ਮਾੜਾ ਜਿਹਾ ਬਾਹਰ ਨਿਕਲ ਜਾਂਦੇ ਆਗੇ, ਉਹਦੀ ਲੱਗ ਜਾਂਦੇ ਨੇ ਤੀਵੀਆਂ ਟੋਕਣ ਆਪਾਂ ਨੂੰ ਤਾਂ।
ਪਤਾ ਨਹੀਂ ਕਿੱਥੋਂ ਸਿੱਖ ਕੇ ਆਈ ਹੈ, ਕਿਹਨੇ ਇਹਨੂੰ ਰਾਏ ਦਿੱਤੀ ਇਹ।
ਕੀ ਪਤਾ ਹੈ।
ਆਪਣੇ ਤਾਂ ਪਰਿਵਾਰ ਦੇ ਵਿੱਚ ਕੋਈ ਇਹੋ ਜਿਹਾ ਹੀ ਨਹੀਂ ਸੀ ਵੀ ਅੱਜ ਜਦੋਂ ਵੀ ਕੈਮਰੇ ਮੂਹਰੇ ਆਉਣ ਤੋਂ ਸੰਗਦਾ ਸੀ, ਕਦੇ ਵਿਆਹਾਂ 'ਚ ਨਹੀਂ ਫੋਟੋਆਂ ਖਿਚਵਾਈਆਂ ਸੀਗੀਆਂ।
ਮੈਂ ਤਾਂ ਇਸੇ ਤੋਂ ਸਿੱਖਿਆ ਵੀ ਆਹ ਕੈਮਰਾ ਚੱਕ ਲਓ, ਐਂ ਕਰ ਲਓ, ਐਂ ਕਰ ਲਓ ਜੀ, ਇੰਜ ਕਰੀ ਚੱਲੂਗੀ ਸਾਰਾ ਦਿਨ। ਮੈਨੂੰ ਤਾਂ ਆਉਂਦੀ ਨਹੀਂ ਬੋਲਣਾ ਇਹਦੇ ਵਾਂਗੂ ਜਿਵੇਂ ਇਹ ਬੋਲਦੀ ਐ।
ਨਾਲੇ ਮੈਨੂੰ ਨਾ ਤੂੰ ਰੋਟੀ ਟੁੱਕ ਫੜਾ ਦਿਆ ਕਰ ਆਪ ਹੀ, ਉਹਦਾ ਫਿਰ ਇਹ ਨਹੀਂ ਪਤਾ ਕੀ ਬੋਲੇ ਕੀ ਨਾ, ਤੂੰ ਆਪ ਹੀ ਲਿਆ ਕੇ
ਮੈਂ ਹੀ ਫੜਾਉਣੀ ਹੁੰਨੀ ਆ, ਹੋਰ ਕੋਈ ਤਾਂ ਕੌਣ ਫੜਾਉਂਦਾ ਰੋਟੀ ਸਾਨੂੰ?
ਆ। ਮੈਂ ਤਾਂ ਹੁਣ ਪਾਣੀ ਪੀਣ ਗਿਆ ਸੀ, ਵਿਚਾਲੇ ਖੜੀ ਸੀ ਹੋਰ ਜਰ ਸਿਆਪਾ।
ਉਹੀ ਤਾਂ ਗੱਲ ਐ ਵੀ ਬੰਦੇ ਨੂੰ ਲੰਘਣ ਵੀ ਨਹੀਂ ਦਿੰਦੀ ਹੈਗੀ ਨਪੁੱਤੀ, ਪਾਣੀ ਵੀ ਨਹੀਂ ਪੀਣ ਦਿੰਦੀ ਹੈਗੀ।
ਪਤਾ ਨਹੀਂ ਕਿਉਂ ਨਹੀਂ ਕੋਈ ਇਹਨੂੰ ਦਿਮਾਗ ਤੇ ਮਾੜੀ ਮੋਟੀ ਗੱਲ ਆਉਂਦੀ ਵੀ ਇਹ ਕੋਈ ਚੰਗੀਆਂ ਗੱਲਾਂ ਥੋੜੀਆਂ ਨੇ।
ਮੈਂ ਤਾਂ ਐਂ ਕਹਿੰਨੀ ਆ, ਆਪਦਾ ਤੌੜਾ ਹੀ ਇੱਧਰ ਚੱਕ ਕੇ ਧਰ ਲਿਆ ਕਰੋ, ਜਾਈ ਨਾ ਕਰੋ ਉਧਰ, ਲੋੜੇ ਦੀ।
ਕੱਲ ਨੂੰ ਕਹਿਣਗੇ ਅੱਡ ਹੋ ਜੋ ਇਹ ਹੋਰ
ਅੱਡ ਵਰਗੀ ਆ, ਅੱਡ ਵਰਗੀ ਆ ਪਤਾ, ਜਦੋਂ ਆਪਣੀ ਕੋਈ ਸੁਣਦਾ ਨਹੀਂ ਘਰ 'ਚ।
ਅੱਡ ਵਰਗਿਆਂ ਨਾਲ। ਮੈਨੂੰ ਐ ਵੀ ਕਾਹਦੇ ਪਾਸੇ ਕਲੇਸ਼ ਪੈ ਜਾਊਗਾ ਬਿਨਾਂ ਗੱਲ ਤੋਂ, ਇਹ ਹਟਾ ਤਾਂ ਮੈਂ ਮਿੰਟ 'ਚ ਦੇਊਂਗਾ। ਨਾਲੇ ਮੈਂ ਕਿਹਾ ਸੀ ਚੰਗਾ ਭਲਾ ਵੀ ਨਾ ਫੋਨ ਜੇ ਨਾ ਲੈ ਕੇ ਦਿਓ ਇਹਨੂੰ, ਨਾ ਲੈ ਕੇ।
ਚੱਲ ਆਪਾਂ ਨੇ ਕੀ ਲੈਣਾ ਹੈ, ਅਗਲੀ ਨੂੰ ਵਧੀਆ ਲੱਗਦਾ ਹੋਊਗਾ ਭਾਈ, ਕਰੀ ਜਾਣ ਦੇ।
ਵਧੀਆ ਤਾਂ ਬਹੁਤ ਕੁਛ ਲੱਗਦਾ, ਲੈਣਾ ਕਿਉਂ ਨਹੀਂ ਗਾ ਭਾਈ? ਬੁਰਾ ਲੱਗਦਾਗਾ, ਲੋਕ ਤਾਂ ਮੈਨੂੰ ਕਹਿੰਦੇ ਨਾ ਵੀ ਛੋਟੀ ਛੋਟੀ ਬਹੂ ਆ ਫੋਨਾਂ ਤੇ ਆਈ ਫਿਰਦੀ ਹੈਗੀ।
ਬੁਰ ਤੈਨੂੰ ਕੀ ਕਹਿੰਦੇ ਨੇ? ਵੀ ਸਾਨੂੰ ਵੀ ਬਥੇਰੀਆਂ ਤੀਵੀਆਂ ਟੋਕਦੇ ਨੇ, ਤੈਨੂੰ ਦੱਸੀ ਤਾਂ ਜਾਨੀ ਆ, ਬਾਹਰ ਜਾਣ ਜੋਗਰੀਆਂ ਨੀ ਛੱਡੀਆਂ ਇਹਨੇ ਤਾਂ ਅਸੀਂ।
ਆਹ, ਪਤੀ ਹੈ ਬਸ।
ਹੂੰ ਚੱਲ ਕਰ ਲੈਣ ਦੇ ਕੰਮ ਮੈਨੂੰ। ਉਹ ਤਾਂ ਕਰਦੀ ਨਹੀਂ ਹੈਗੀ ਮੈਡਮ, ਉਹ ਤਾਂ ਫੋਨ ਫੋਨ ਤੇ ਹਾਰਿਆ ਬਸ ਫੋਨ ਤੇ।
ਕਰ ਲਾ, ਕਹਿ ਦਿਆ ਕਰ, ਕਹਿ ਦਿਆ ਕਰ, ਕਹਿਣ ਤੋਂ ਤੂੰ ਡਰ- ਡਰ ਤੈਨੂੰ ਕਿਸੇ ਗੱਲ ਦਾ ਬੀਬੀ ਬਰੋਬਰ ਕੰਮ ਕਰਿਆ ਕਰ ਭਈ।
ਜੇ ਮੈਂ ਕਹਿ ਉਹਦੀ ਕੈਮਰਾ ਚੱਕ ਲੈਂਦੀ ਐ, ਉਹਦੀ ਕਹਿੰਦੀ ਮੈਂ ਤਾਂ ਬਣਾਉਣੀ ਆ ਬਲੌਗ, ਕੀ ਕਹਾਂ। ਚੱਲ ਮੈਂ ਰੋਟੀ ਲਿਆ ਕੇ ਦਿੰਨੀ ਆ, ਬਹਿ ਜਾ ਤਾਂ ਹੋਰ ਫੇਰ ਕਰੂੰਗੀ ਸਾਫ ਸਫਾਈ ਤਾਂ।
ਲਿਆ ਕੇ ਦੇ ਦੇ।
ਕੀ ਹੈ, ਇੱਕ ਵੀ ਰੀਲ ਨਹੀਂ ਚੱਲੀ ਹੈਗੀ ਦੱਸ। ਇੰਨੀਆਂ ਸੋਹਣੀਆਂ ਸੋਹਣੀਆਂ ਮੈਂ ਰੀਲਾਂ ਬਣਾਉਣੀ ਹੈਗੀ, ਇੰਨੀ ਮਿਹਨਤ ਕਰਦੀ ਹਾਂ ਤਾਂ ਵੀ ਕੋਈ ਰੀਲ ਨਹੀਂ ਚੱਲਦੀ। ਆਹ ਸੜੀ ਜਿਹੀ ਇੱਕ ਪਤਾ ਨਹੀਂ ਕਿਹੜੇ ਢਿੱਡ ਦਿਖਾਉਂਦੀ ਰਹਿੰਦੀ, ਇੰਨੀਆਂ ਇੰਨੀਆਂ ਰੀਲਾਂ ਚੱਲਦੀਆਂ ਨੇ, ਮਿਲੀਅਨ ਮਿਲੀਅਨ ਜਾਂਦੀਆਂ ਰੀਲਾਂ ਉਹਦੀਆਂ। ਕੀ ਕਰਾਂ ਮੈਂ? ਕੋਈ ਨਵਾਂ ਤਰੀਕਾ ਲੱਭਣਾ ਪਊਗਾ ਰੀਲਾਂ ਬਣਾਉਣ ਦਾ ਵੀ। ਐ ਨਾ ਕਰਾਂ, ਇੱਕ ਰੀਲ ਡੈਡੀ ਨਾਲ ਬਣਾ ਕੇ ਦੇਖਦੀ ਹਾਂ ਹਨਾ, ਸਹੁਰੇ ਨਾਲ। ਕਹੂੰਗੀ ਨੂੰਹ ਤੇ ਸਹੁਰੇ ਦਾ ਪਿਆਰ ਕਿੰਨਾ ਦੇਖੋ, ਕੀ ਪਤਾ ਰੀਲ ਚੱਲੇ ਜਾਵੇ। ਉਹ ਤਾਂ ਮੇਰੇ ਡੈਡੀ ਨਾਲ ਘੱਟੇ ਬਣਦੀ ਆ, ਪਰ ਵੀਡੀਓ ਤਾਂ ਬਣਾ ਹੀ ਸਕਦੇ ਹਾਂ, ਵੀਡੀਓ ਦਾ ਕੀ ਹਰਜ ਹੈਗਾ। ਪਰ ਉਹ ਹੈਗਾ ਹੀ ਮੱਚੜ ਜਿਹਾ ਜਿਹੀ ਹੈ, ਕੀ ਪਤਾ ਬਣਾਊਗਾ ਕਹਣਾ। ਦਸ ਜਣੇ ਦੇਖਦੇ ਨੇ, ਉਹ ਚੋਂ ਇੱਕ ਜਣਾ ਲਾਈਕ ਕਰਦਾ ਹੈਗਾ। ਵੀ ਟੁੱਟ ਪੈਣੇ ਜਿਹੜੇ ਦਸ ਜਣੇ ਦੇਖਦੇ ਹੋ, ਉਹ ਤਾਂ ਲਾਈਕ ਕਰਦਿਆ ਕਰੋ, ਦਸ ਲਾਈਕ ਤਾਂ ਹੋਣਗੇ ਘੱਟੋ ਘੱਟ ਮੇਰੇ।
ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਸਾਰਾ ਦਿਨ ਮੇਰਾ ਰੀਲਾਂ 'ਚ ਲੰਘ ਜਾਂਦਾ ਹੈਗਾ। ਲੋਕ ਦੁਨੀਆ ਇੰਨੀ ਪਤਾ ਨਹੀਂ ਕਿਵੇਂ ਵਾਇਰਲ ਹੋ ਰਹੀ ਹੈ, ਇੰਨੇ ਇੰਨੇ ਫੋਲੋਅਰ ਚੱਕੀ ਫਿਰਦੇ ਨੇਗੇ, ਇੰਨੇ ਇੰਨੇ ਉਹਨੂੰ ਲਾਈਕ ਆਉਂਦੇ ਨੇਗੇ। ਮੈਨੂੰ ਤਾਂ ਕਿਸੇ ਨੇ ਜੀਨ ਟੌਪ ਹੀ ਨਹੀਂ ਪਾਉਣ ਦੇਣਾ ਹਨਾ, ਨਹੀਂ ਜੀਨ ਟੌਪ ਪਾ ਕੇ ਬਣਾ ਲੈਂਦੀ, ਫਿਰ ਦੇਖੀ ਮੇਰੀ ਰੀਲ ਚੱਲਦੀ। ਨਾ ਰਹਿਣ ਦੇ, ਆਪਾਂ ਲੋਕਾਂ ਪਿੱਛੇ ਲੱਗ ਕੇ ਜੀਨ ਟੌਪ ਥੋੜੀ ਪਾਉਣੇ ਨੇਗੇ। ਲੋਕ ਤਾਂ ਨੰਗਪਣਾ ਕਰੀ ਜਾਂਦੇ ਨੇ, ਆਪਾਂ ਥੋੜੀ ਨੰਗਪਣਾ ਕਰਨਾ। ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਦੇਖੀ ਮਿਹਨਤ ਦਾ ਮੁੱਲ ਜ਼ਰੂਰ ਪਊਗਾ, ਜ਼ਰੂਰ ਚੱਲੂਗੀ ਮੇਰੀ ਰੀਲ ਇੱਕ ਦਿਨ ਵੇਖੀ। ਐਂ ਕਰਦੇ ਡੈਡੀ ਨਾਲ ਬਣਾ ਕੇ ਦੇਖਦੀ ਹਾਂ ਇੱਕ ਰੀਲ, ਦੇਖੀ ਹੋਊਗੀ। ਆ ਪਏ ਡੈਡੀ, ਵੀਡੀਓ ਬਣਾਉਣ ਦੇ। ਡੈਡੀ
ਹਾਂ ਭਾਈ।
ਅਹ ਖੜਾ ਹੋਈ, ਮਾੜੀ ਜਿਹੀ ਵੀਡੀਓ ਬਣਾਉਣੀ ਸੀ ਤੇਰੇ ਨਾਲ।
ਕਾਹਦੀ ਵੀਡੀਓ ਭਾਈ? ਕੀ ਆ ਵੀਡੀਓਆਂ ਚ?
ਇੱਕ ਤਾਂ ਐ ਕਹਿ ਦਿੰਦੇ ਹੋ ਕਾਦੀ ਵੀਡੀਓ ਵੀਡੀਓ ਐ, ਮੈਂ ਕਿਹੜਾ ਗੋਲੀ ਮਾਰਨ ਲੱਗੀ ਆ ਦੱਸ।
ਉਹ ਫਿਰ ਵੀਡੀਓ ਬਣਾ ਕੇ ਭਾਈ ਕਰਨੀਆਂ ਕੀ ਆ ਹੁਣ? ਹੁਣ ਆ ਉਮਰਾਂ ਵੀਡੀਓ ਵਾਲੀਆਂ ਨੇ।
ਡੈਡੀ ਮੇਰੀ ਗੱਲ ਸੁਣ, ਮੇਰੀ ਸਹੇਲੀ ਐ, ਉਹ ਮੈਨੂੰ ਨਾ ਜਾਣ ਜਾਣ ਕੇ ਸਟੇਟਸ ਪਾ ਕੇ ਮਚਾਉਂਦੀ ਰਹਿੰਦੀ ਹੈਗੀ, ਆਖੇ ਮੇਰੇ ਸਹੁਰੇ ਨਾਲ ਇੰਨਾ ਪਿਆਰ ਹੈ, ਉੱਪਰ ਲਿਖ ਕੇ ਪਾਊਗੀ ਨਾਲੇ।
ਹਾਂ। ਅੱਛਾ,
ਤੇ ਮੈਂ ਉਹਨੂੰ ਬਸ ਮਾੜੀ ਜਿਹੀ ਵੀਡੀਓ ਭੇਜਣੀ, ਉਹਨੂੰ ਇਹ ਦਿਖਾਉਣਾ ਵੀ ਮੇਰਾ ਵੀ ਮੇਰੇ ਸਹੁਰੇ ਨਾਲ ਕਿੰਨਾ ਪਿਆਰ ਹੈਗਾ।
ਐਂ ਤਾਂ ਮੈਨੂੰ ਪਤਾ ਮੇਰੀ ਧੀ ਦਾ ਮੇਰੇ ਨਾਲ ਪਿਆਰ ਬਹੁਤ ਹੈ, ਉਹ ਤਾਂ ਵੀਡੀਓ ਚ ਹੁੰਦਾ ਲੋਕਾਂ ਦਾ ਤਾਂ ਪਿਆਰ।
ਫਿਰ ਮੈਂ ਉਹਨੂੰ ਪ੍ਰੂਫ ਊਂ ਯਕੀਨ ਨਹੀਂ ਮੰਨਦੀ, ਪ੍ਰੂਫ ਭੇਜਣਾ ਡੈਡੀ ਉਹਨੂੰ ਮੈਂ।
ਬਣਾ ਲਾ ਭਾਈ।
ਹਾਂ ਤੂੰ ਮੈਂ ਬਸ ਤੂੰ ਹਾਂ ਹਾਂ ਕਰੀ ਜਾਈਂ ਚੰਗਾ,
ਮੈਂ ਹਾਂ ਹਾਂ ਤਾਂ ਕਰੀ ਜਾਊਂ, ਉਹ ਤੇ ਨਾ ਚਾੜਦੀ, ਉਹ ਕਿਹੜੇ ਨੱਟ ਨੁੱਟ ਫਿੱਟ ਜੇ ਹੁੰਦੇ ਨੇ, ਕਿਤੇ ਉੱਧਰ ਚਾੜਦੇ।
ਕਿਤੇ ਨਹੀਂ ਚਾੜਦੀ ਹੈਗੀ ਮੈਂ, ਨੈਟ ਤੇ ਥੋੜੀ ਚੜੂੰਗੀ ਮੈਂ, ਬੌਲੀ ਹੈਗੀ ਨੈਟ ਤੇ ਚੜਨ ਨੂੰ ਦੱਸ।
ਚੱਲ
ਹਾਂ ਮੈਂ ਤਾਂ ਉਹਨੂੰ ਬਸ ਇੱਕ ਵਾਰ ਵੀਡੀਓ ਭੇਜਣੀ ਹੈ।
ਬਣਾ ਲਾ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਮੇਰਾ ਡੈਡੀ ਹੈ ਜੀ, ਮੇਰਾ ਸਹੁਰਾ ਡੈਡੀ ਹੈ ਇਹ, ਤੇ ਸਾਡਾ ਨਾ ਬਹੁਤ ਜ਼ਿਆਦਾ ਪਿਆਰ ਹੈ। ਉਹੀ ਲੋਕ ਕਹਿ ਦਿੰਦੇ ਹੁੰਦੇ ਨੇ ਵੀ ਸਹੁਰੇ ਚੰਗੇ ਨਹੀਂ ਹੁੰਦੇ, ਮੇਰਾ ਸਹੁਰਾ ਤਾਂ ਸੁੱਖ ਨਾਲ ਬਹੁਤ ਚੰਗਾ ਹੈਗਾ, ਹਨਾ ਡੈਡੀ?
ਹਾਂ ਜੀ, ਹਾਂ ਹਾਂ, ਬਹੁਤ ਚੰਗੀ ਆ ਮੇਰੀ ਧੀ ਵੀ ਬਹੁਤ ਚੰਗੀ ਹੈ।
ਆਪਣਾ ਕਿੰਨਾ ਪਿਆਰ ਹੈ। ਹਾਂ ਆ ਦੇਖੋ, ਮੇਰਾ ਡੈਡੀ ਨਾਲ ਜੀ ਸੱਚੀ ਬਹੁਤ ਪਿਆਰ ਹੈਗਾ।
ਹੂੰ,
ਆਪਦੇ ਸਹੁਰਿਆਂ ਦੀ ਨਾ ਸੇਵਾ ਕਰਿਆ ਕਰੋ, ਠੀਕ ਹੈ? ਰੱਬ ਦਾ ਰੂਪ ਹੁੰਦੇ ਨੇ ਸੱਸ ਤੇ ਸਹੁਰਾ ਦਾ।
ਸਹੀ ਗੱਲ ਆ ਭਾਈ, ਇਹ ਤਾਂ ਮੇਰੀ ਬਹੁਤ ਸੇਵਾ ਕਰਦੀ ਹੈ ਕੁੜੀ ਵਿਚਾਰੀ।
ਹਾਂ ਬਜ਼ੁਰਗ ਪੱਲਾ ਦੇਖ ਲੱਗੇ ਨਾ ਪਤਾ ਤੁਹਾਨੂੰ, ਬਹੁਤ ਸੇਵਾ ਕਰਦੀ ਆ ਮੈਂ, ਮੇਰੇ ਵਾਂਗੂ ਰੀਸ ਕਰਿਆ ਕਰੋ, ਠੀਕ ਹੈ?
ਹਾਂ,
ਕਈ ਸੜਦੇ ਹੁੰਦੇ ਨੇ ਕਮੈਂਟਾਂ 'ਚ, ਮੈਨੂੰ ਕਮੈਂਟ ਕਰਦੇ ਹੁੰਦੇ ਨੇਗੇ, ਸੜਨਾ ਨਹੀਂ ਚਾਹੀਦਾ, ਰੀਸ ਕਰਿਆ ਕਰੋ, ਆਪਦੇ ਸੱਸ ਤੇ ਸਹੁਰੇ ਦੀ ਸੇਵਾ ਕਰੋ ਵੱਧ ਤੋਂ ਵੱਧ।
ਹੋਰ ਹੋਰ ਭਾਈ, ਬਜ਼ੁਰਗਾਂ ਦੀ ਵੱਧ ਸੇਵਾ ਕਰਿਆ ਕਰੋ ਸਾਰੇ।
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੂੰ, ਤੇ ਪੁੱਤ ਪਾਣੀ ਦਾ ਗਲਾਸ ਲਿਆ ਦੇ ਮੈਨੂੰ ਭੱਜ ਕੇ।
ਡੈਡੀ ਇੱਕ ਤਾਂ ਸਾਰੇ ਨੂੰ ਮੈਂ ਹੀ ਦਿਖਦੀ ਆ ਬਸ, ਮੈਂ ਬੇਲੀ ਥੋੜੀ ਆ। ਤੁਹਾਡੀ ਵੱਡੀ ਨੂੰਹ ਫਿਰਦੀ ਹੈ, ਤੁਹਾਡਾ ਵੱਡਾ ਮੁੰਡਾ ਫਿਰਦਾ ਹੈ, ਤੁਹਾਡਾ ਛੋਟਾ ਮੁੰਡਾ ਫਿਰਦਾ ਹੈ, ਤੁਹਾਡੀ ਘਰ ਵਾਲੀ ਫਿਰਦੀ ਹੈ, ਉਹਨਾਂ ਤੋਂ ਪਾਣੀ ਮੰਗ ਲਓ।
ਬਸ ਭਾਈ, ਹੁਣ ਤਾਂ ਤੂੰ ਕਹਿੰਦੀ ਬਾਹਲੀ ਸੇਵਾ ਕਰਦੀ ਆ ਨਾ, ਮੈਥੋਂ ਝੂਠ ਬੁਲਵਾਤਾ। ਹੁਣ ਪਾਣੀ ਦਾ ਗਲਾਸ ਤਾਂ ਤੂੰ ਫੜਾ ਨਹੀਂ ਸਕਦੀ।
ਡੈਡੀ ਇੰਨਾ ਕੁ ਤਾਂ ਲੋਕ ਦਿਖਾਵਾ ਕਰਨਾ ਪੈਂਦਾ, ਫੇਰ ਇਹ ਲਾਈਕ ਤੇ ਕਮੈਂਟ ਆਉਂਦੇ ਨੇਗੇ।
ਆਹ ਕੀ ਸਾਪਾ ਹੁਣ ਨਵਾਂ ਆ ਜਿਹੜਾ ਕਹੀ ਜਾਨੀ ਐ?
ਇਹ ਤੇਰੀ ਸਮਝ ਦੀਆਂ ਗੱਲਾਂ ਨਹੀਂ ਹੈਗੀਆਂ, ਤੂੰ ਆਪਦੇ ਡੈਡੀ ਮਤਲਬ ਤੱਕ ਮਤਲਬ ਰੱਖਿਆ ਕਰ। ਤੇ ਨਾਲੇ ਬਾਈ ਮੈਨੂੰ ਸੁੱਖਿਆ ਨਹੀਂ ਹੋਇਆ ਵੀ ਸਾਰੇ ਕੰਮ ਮੈਂ ਹੀ ਕਰਾਂ, ਸਾਰੇ ਕੰਮ ਮੈਂ ਕਰਦੀ ਆਂਗੀ।
ਉਹ ਭਾਈ ਮੈਂ ਤਾਂ ਪਾਣੀ ਦਾ ਗਲਾਸ ਮੰਗ ਲਿਆ, ਕਿਹੜਾ ਤੇਥੋਂ ਕੁਝ ਹੋਰ ਲ- ਮੰਗਿਆ ਵੀ ਤੂੰ ਮੈਨੂੰ?
ਉਹ ਅੰਦਰ ਬੈਠੀ ਹੈਗੀ ਬੜੀ ਵੱਡੀ, ਉਹਨੂੰ ਕਹਿ ਦੇ ਲਿਆ ਦੂਗੀ,
ਚੱਲ ਕੋਈ ਨਾ, ਉਹ ਤਾਂ ਨਾ ਲਿਆ ਕੇ ਦੇਣਗੇ, ਮੈਂ ਆਪੇ ਪੀ ਲੂੰਗਾ, ਵਗ ਜਾ।
ਵਿਹਲੀ ਰਹਿੰਦੀ ਹੈ ਸਾਰਾ ਦਿਨ ਉਹ।
ਪਤਾ ਹੀ ਆ, ਮੈਂ ਤਾਂ ਕਿਤੇ ਲੋਕ ਹੀ ਇਹੋ ਜਿਹੇ ਨੇ।
ਹਾਂ ਜੇ ਮੰਮੀ ਕੋਲੇ ਜਾਂਦੀ ਆ ਤਾਂ ਉਹ ਮੈਨੂੰ ਕਹਿ ਦੂਗੀ ਪੁੱਤ ਐ ਕਰਦੇ ਐ ਕਰਦੇ, ਤੇਰੇ ਕੋਲੇ ਜਾਂਦੀ ਆ ਤੂੰ।
ਤੁਸੀਂ ਤਾਂ ਮੈਨੂੰ ਵਿਹਲੀ ਹੀ ਸਮਝ ਰੱਖਿਆ, ਮੈਂ ਲੋਹੇ ਦੀ ਮਸ਼ੀਨ ਥੋੜੀ ਹੈਗੀ।
ਉਹ ਚੰਗਾ ਭਾਈ ਚੰਗਾ, ਬਾ ਕਰ ਲਾ ਆਰਾਮ ਕਰ ਲਾ।
ਮੈਂ ਵੀ ਤਾਂ ਆਰਾਮ ਰੂਮ ਕਰਨਾ ਹੁੰਦਾ ਹੈ। ਹਾਂ,
ਆਹ ਫੋਨ ਜੇ ਦਾ ਪਾਸੇ ਖਹਿੜਾ ਛੱਡ ਦੇ, ਆਪੇ ਆਰਾਮ ਹੋ ਜਾਊਗਾ। ਕੱਲੀਆਂ ਵੀਡੀਓ ਬਣਾਉਣ ਜੋਗੇ ਹੋ, ਹੋਰ ਨਹੀਂ ਕੁਛ ਕਰਨ ਜੋਗੇ। ਲੋਕ ਦਿਖਾਵਾ ਪਤਾ ਨਹੀਂ ਕੀ ਨੈਟ ਫਿੱਟ ਆਉਣਾ ਇਹਨਾਂ ਦਾ, ਪਤਾ ਨਹੀਂ ਕੀ ਆਉਣਾ ਕੀ ਨਾ।
ਇੱਧਰੋਂ ਖੁੱਲਦਾ ਕੁੜੇ, ਇੱਧਰ ਗਈ ਕੋਈ ਦਿਖਦੀ ਨਹੀਂ ਹੈਗੀ। ਓਹੋ, ਇਹ ਕਿੱਥੋਂ ਮੱਥੇ ਲੱਗ ਗਈ ਵੱਡੀ? ਮੈਂ ਤਾਂ ਉਹਨੂੰ ਮੂਵੀ ਵਾਲੀ ਨੂੰ ਮਿਲਣ ਆਈ ਸੀਗੀ। ਕਿਵੇਂ ਆ ਨੀ ਭੈਣੇ ਜੱਸੀ? ਏ
ਠੀਕ ਆ? ਨਹੀਂ ਆਇਆ?
ਆ ਗਈ ਆ ਗਈ ਆ ਗਈ। ਹੋਰ ਠੀਕ ਹੈ? ਤੂੰ ਤਾਂ ਕੰਮ ਕਰਨ ਜੋਗੀ ਰਹਿ ਗਈ ਬੜੀਏ ਜਮੀਓ।
ਠੀਕ ਆ, ਤੂੰ ਦੱਸ। ਨਾ ਤੂੰ ਨੀ ਕੰਮ ਕਰਦੀ ਕੁੜੇ?
ਨਹੀਂ ਆਪਾਂ ਮਤਲਬ ਆਪਾਂ ਤਾਂ ਜਮੀ ਆਹੀ ਰਹਿ ਗਈਆਂ ਘਰ ਦੇ ਕੰਮਾਂ ਜੋਗੀਆਂ ਹਨਾ। ਨਹੀਂ ਤੁਹਾਡਾ ਦੂਜੀ ਦਾ ਤਾਂ ਵਧੀਆ ਰੁਪਈਏ ਕਮਾਉਂਦੀ ਹੈ ਦੂਜੀ ਤਾਂ ਮੂਵੀਆਂ ਬਣਾ ਬਣਾ ਕੇ।
ਫੇਰ ਹੂੰ ਕਮਾਉਂਦੀ ਐ ਪੈਸੇ, ਕਿਹੜਾ ਕੰਜਰ ਪੈਸੇ ਦਿੰਦਾ ਉਹਨੂੰ?
ਸਾਰੇ ਪਿੰਡ 'ਚ ਤਾਂ ਗੱਲ ਉੱਡ ਰਹੀ ਹੈ, ਕਹਿੰਦਾ ਨਾ ਛੋਟੀ ਬਹੂ ਤਾਂ ਪੈਸੇ ਕਮਾਉਣ ਲੱਗੀ।
ਹੂੰ ਨਹੀਂ ਹਜੇ ਕਿੱਥੇ ਆਉਣ ਲੱਗੇ ਨੇ, ਉਹ ਮੱਥਾ ਮਾਰੀ ਜਾਂਦੀ ਹੈਗੀ ਸਾਰੇ ਪਿੰਡ 'ਚ ਤੂੰ ਤੂੰ ਕਰਾ ਕੇ ਕੰਜਰੀ ਨੇ ਮੇਰੀ ਤਾਂ। ਮੇਰੀ ਕੀ ਸਾਡੇ,
ਲੈ ਕਿਆ ਤੂੰ ਤੂੰ ਕਰਾਉਣ ਨੂੰ ਇਹ ਕੀ ਮਾੜਾ ਕੰਮ ਹੈ, ਤੂੰ ਕਮਾਲੇ ਕਰਦੀ ਐ। ਮੈਂ ਤਾਂ ਉਸੇ ਲਵੇ ਆਈ ਤੀ, ਮਹਾਂ ਮੈਨੂੰ ਵੀ ਮੂਵੀਆਂ 'ਚ ਲੈ ਲਿਆ ਕਰੂਗੀ।
ਤੂੰ ਵੀ ਆਹੀ ਕੰਜਰ ਕਿੱਤਾ ਛੇੜੇਂਗੀ।
ਉਹ ਬਲੌਕ ਜੇ ਬਣਾਉਂਦੀ ਹੈ ਜਿਹੜੇ, ਮੈਂ ਤਾਂ ਆਪ ਲੱਗੂਗੀ ਇਹਦੇ ਨਾਲ। ਨਹੀਂ ਬਲਾਈ ਪੈਸੇ 'ਚ ਤਾਂ ਤੈਨੂੰ ਪਤਾ ਨਹੀਂ, ਪੰਜ ਪੰਜ ਛੇ ਛੇ ਲੱਖ ਰੁਪਏ ਕਮਾਉਂਦੇ ਨੇ ਲੋਕ।
ਅੱਛਾ, ਆਹ ਜਿਹੜੀ ਬੇਇੱਜ਼ਤੀ ਹੁੰਦੀ ਆ ਉਹ ਹੈ ਸਾਰਾ ਪਿੰਡ ਮਾੜਾ ਕਹਿੰਦਾ ਹੈ।
ਨਹੀਂ ਬੇਇੱਜ਼ਤੀ ਨੂੰ ਬੇਇੱਜ਼ਤੀ ਨੂੰ ਕੀ ਹੈ, ਬੋਲਣਾ ਹੀ ਹੁੰਦਾ ਭੈਣੇ, ਐ ਥੋੜੀ ਹੁੰਦਾ ਹੁੰਦਾ ਹੈ, ਇੱਜ਼ਤ ਵਾਲਾ ਕੰਮ ਹੈ ਇਹ ਵੀ ਕੋਈ ਹੋਈ ਨਹੀਂ।
ਨਹੀਂ
ਆ ਕਾਕੇ ਕੀ ਕੁੜੀਆਂ ਦੇਖ ਲੈ ਕਿੰਨੀਆਂ ਮਸ਼ਹੂਰ ਨੇਗੀਆਂ।
ਨਹੀਂ ਬੇਇੱਜ਼ਤੀ ਤਾਂ ਕਰਾਉਂਦੀਆਂ ਨੇ ਫਿਰ ਸਾਰਾ ਪਿੰਡ ਉਹ ਕਰਦਾ ਇਹਨਾਂ ਨੂੰ।
ਨਹੀਂ ਜਿਹੜੇ ਮੱਚਦੇ ਨੇ ਉਹ ਐਂ ਕਹਿੰਦੇ ਹੁੰਦੇ ਨੇ ਬੇਇੱਜ਼ਤੀ ਕਰਾਉਂਦੀਆਂ ਨੇ, ਕਿਉਂ ਐ ਕਿ ਉਹ ਜੱਫੀਆਂ ਪਾਉਂਦੀਆਂ ਫਿਰਦੀਆਂ ਲੋਕਾਂ ਨੂੰ ਬੇਇੱਜ਼ਤੀ ਕਰਾਉਣ ਨੂੰ ਕੀ? ਨਹੀਂ ਤੂੰ ਵੀ ਉਹੀ ਆ ਗਈ ਹੈ ਲੋਕਾਂ ਵਰਗੀ। ਨਾ ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਨੇ ਜਿਹੜੇ ਬੰਦੇ ਤੋਂ ਬਰਾਬਰੀ ਨਹੀਂ ਨਾ ਹੁੰਦੀ, ਬਦਨਾਮੀ ਉਹੀ ਕਰਦਾ ਹੁੰਦਾ। ਤੁਸੀਂ ਕਰ ਲੋ ਰਿਸਾਂ, ਤੁਸੀਂ ਕਰ ਲੋ, ਮੱਚਦੇ ਕਿਉਂ?
ਨਾ ਨਾ ਭੈਣੇ, ਮੈਥੋਂ ਨਹੀਂ ਇਹ ਕੰਮ ਹੁੰਦੇ ਤੁਹਾਡੇ ਵਰਗੇ, ਨਾ ਮੈਂ ਕਰਾਂ ਇਹ ਕੰਮ ਹੈ। ਤੇ ਬਾਕੀ ਰਹੀ ਗੱਲ, ਸਾਰਾ ਪਿੰਡ ਮਾੜੀ ਕਹਿੰਦਾ, ਮੈਂ ਕਿਹੜਾ ਕੱਲੀ ਕਹਿੰਦੀ ਹੈਗੀ, ਉਹਨਾਂ ਦੇ ਮਾਰੋ ਜਾ ਕੇ ਟੱਕਰ।
ਨਹੀਂ ਫਿਰ ਕਹੀ ਜਾਣ ਦੇ, ਪਿੰਡ ਤੋਂ ਕਿਹੜਾ ਅਗਲੀਆਂ ਨੇ ਟਿੰਡੀਆਂ ਲੈਣੀਆਂ ਨੇ, ਅਗਲੀ ਨੇ ਤਾਂ ਵਧੀਆ ਆਪਦਾ ਕੰਮ ਚਲਾ ਰੱਖਿਆ। ਨਾਲੇ ਮੇਰੀ ਗੱਲ ਸੁਣ, ਪਹਿਲਾਂ ਤਾਂ ਉਹੀ ਲੋਕ ਕਹਿੰਦੇ ਨੇ ਇਹ ਕੰਮ ਮਾੜਾ ਹੈ, ਇਹ ਫਲਾਣਾ ਹੈ, ਇਹ ਧਿਕੜਾ। ਫਿਰ ਜੇ ਇਹ ਕੰਮ ਮਾੜਾ ਹੈ, ਫਿਰ ਰੀਸ ਨਾਲ ਨਾਲ ਸਾਰਾ ਪਿੰਡ ਚੈਨਲ ਬਣਾਉਣ ਲੱਗ ਰਿਹਾ ਉਹਨਾਂ ਦੇ ਨਾਲ। ਕੀ ਗੱਲ ਭਈ ਹੁਣ ਉਹੀ ਕੰਮ ਚੰਗਾ ਹੋ ਗਿਆ? ਹੁਣ ਕਹਿ ਦਿੰਦੇ ਨੇ ਕਾਕੇ ਕੀ ਕੁੜੀਆਂ ਤਾਂ ਬੁਲਾ ਕੇ ਨਹੀਂ ਲੰਘਦੀਆਂ ਕਿਸੇ ਨੂੰ। ਕਿਉਂ ਬੁਲਾਉਣ ਭਾਈ, ਉਹਨਾਂ ਤਾਂ ਕੰਮ ਮਾੜਾ, ਫਿਰ ਉਹਨਾਂ ਨੂੰ ਨਾ ਬੁਲਾਓ। ਮੈਂ ਤਾਂ ਉਹਨਾਂ ਵਾਂਗੂ ਚੈਨਲ ਬਣਾਉਂਗੀ ਭੈਣੇ, ਮੈਂ ਤਾਂ ਲੱਖ ਲੱਖ ਰੁਪਈਆ ਕਮਾਇਆ ਕਰੂੰਗੀ ਮਹੀਨੇ ਦਾ।
ਜਾ ਨੀ ਐ ਕਰ, ਬਣਾ ਲੈ, ਜਾ ਭੱਜ ਜਾ, ਤੂੰ ਵੀ ਕਰਾ ਲਈ ਬੇਇੱਜ਼ਤੀ ਸਾਰੇ ਪਿੰਡ 'ਚ ਥੂ ਥੂ ਕਰਾ ਲਈ ਤੂੰ ਵੀ। ਉਹ ਪਹਿਲਾਂ ਸਾਡੇ ਵਾਲੇ ਨੇ ਕਰਾ ਕੇ ਕੰਜਰੀ ਨੇ।
ਕੋਈ ਥੂ ਥੂ ਨਹੀਂ ਕਰਾਈ ਹੈਗੀ, ਮੈਂ ਤਾਂ ਮੂਵੀ ਬਣਾਉਣੀ ਸਿੱਖਦੀ। ਕਿੱਥੇ ਆ ਉਹ?
ਅੰਦਰੇ ਬੈਠੀ ਹੋਊਗੀ ਬੇਲੀ ਮਹਾਰਾਣੀ, ਜਾਂ ਤੂੰ ਵੀ ਬਹਿ ਜਾ ਬਰਾਬਰ ਜਾ ਕੇ ਉਹਦੇ।
ਇਹ ਤਾਂ ਲੱਗਣੀ ਤੀ ਆਹ ਕੰਮ ਦੀ ਤਾਂ ਕੋਈ ਵੈਲਿਊ ਹੈ ਹੀ ਨਹੀਂ।
ਹੋਰ ਤਾਂ ਸਾਨੂੰ ਕੋਈ ਕੰਮ ਨਹੀਂ ਹੈਗਾ, ਧੰਦਾ ਨਹੀਂ ਹੈਗਾ, ਚੱਕ ਕੇ ਬਸ ਆਹ ਲਾ ਲਿਆ ਕਰੋ ਕੈਮਰਾ ਮੂਹਰੇ।
ਮੂਵੀ ਬਣਾਉਣ ਲੱਗ ਰਹੀ ਐ, ਮੇਰੀ ਵੀ ਤਾਰ ਲੈ ਭੈਣੇ।
ਭੈਣੇ, ਐਵੇਂ ਵਿੱਚ ਥੋੜੀ ਆਉਂਦੇ ਹੁੰਦੇ ਨੇ ਵੀਡੀਓ ਤੇ।
ਹਾਏ ਨੀ ਕਿੰਨੀ ਖਰਾਬ ਐ ਤੂੰ, ਦੇਖ ਲੈ ਮੇਰੀ ਵੀ ਇੰਨੀ ਸੋਹਣੀ ਆਉਣ ਲੱਗ ਰਹੀ ਸੀ ਕੈਮਰੇ 'ਚ ਮੈਂ। ਨਹੀਂ ਇੱਕ ਗੱਲ ਤਾਂ ਹੈਗੀ ਐ, ਜੇ ਮੈਂ ਲੱਗ ਗਈ ਫਿਲਮਾਂ ਫੁਲਮਾਂ ਜਿਹੀਆਂ ਬਣਾਉਣ ਤੇਰੇ ਨਾਲ ਤਾਂ ਦੁੱਗਣੀ ਸੋਹਣੀ ਲੱਗੂਗੀ ਮੈਂ ਤਾਂ, ਐ ਪਾ ਦੂੰ ਧਮਾਲਾਂ ਦੇਖੀ।
ਸੋਹਣੀ ਕੱਲੀ ਸੋਹਣੀ ਦੇ ਨਹੀਂ ਹੁੰਦੀ ਹੈਗੀ, ਬੰਦੇ ਦੇ ਫੋਲੋਅਰ ਵੀ ਹੋਣੇ ਚਾਹੀਦੇ ਨੇ।
ਹੂੰ
ਹੁਣ ਜਿਹੜੇ ਫੋਲੋਅਰ ਮੇਰੇ ਨੇ, ਉਹ ਸਿਰਫ ਮੈਨੂੰ ਦੇਖਣਾ ਪਸੰਦ ਕਰਦੇ ਨੇ।
ਨਹੀਂ ਉਹਨਾਂ ਦੀਆਂ ਕੁੜੀਆਂ ਦੇ ਤਾਂ ਇੰਨੇ ਇੰਨੇ ਹੋ ਰਹੇ ਨੇ।
ਫਿਰ ਉਹਨਾਂ ਤੋਂ ਉਹਨਾਂ ਨੇ ਪਹਿਲਾਂ ਦਾ ਸਟਾਰਟ ਕਰਿਆ ਹੋਇਆ ਸੀ, ਹੁਣ ਕਰਿਆ, ਹੁਣ ਅਸੀਂ ਅੱਗੇ ਲੰਘ ਜਾਂਗੇ।
ਹੂੰ ਹੈ ਐ ਵੀ ਹੋ ਜਾਂਦਾ ਹੈ।
ਹਾਂ ਹਾਂ, ਅੜੀ ਉਹ ਤਾਂ ਕਦੋਂ ਦੀਆਂ ਬਣਾਉਂਦੀਆਂ ਨੇਗੀਆਂ। ਹੁਣ ਜਦੋਂ ਮੈਂ ਆਪਾਂ ਅੱਜ ਸਟਾਰਟ ਕਰਿਆ ਹੈ ਨਾ, ਹੁਣ ਮੈਂ ਵੀਡੀਓ ਪਾਉਂਗੀ, ਮੇਰੇ ਫੋਲੋਅਰ ਆਉਣਗੇ, ਮੈਂ ਵੀ ਤਾਂ ਬਰਾਬਰ ਪਹੁੰਚ ਜੂੰਗੀ ਉਹਨਾਂ ਦੇ।
ਹਾਂ ਹਾਂ ਉਹ ਇੱਕ ਗੱਲ ਤਾਂ ਹੈਗੀ ਆ ਨਾ।
ਹੂੰ
ਏ ਤੂੰ ਐਂ ਕਰ, ਤੂੰ ਬਲੌਕ ਬਲੂਕ ਬਣਾਉਣੀ ਆ ਨਾ ਬੋਲਣ ਵਾਲੇ।
ਆਪ ਤੈਨੂੰ ਇੱਕ ਚੀਜ਼ ਦਿਖਾ, ਮੈਨੂੰ ਕਮੈਂਟ ਦੇ ਕਿੰਨੇ ਸੋਹਣੇ ਹੁੰਦੇ ਨੇ। ਬਿਊਟੀਫੁਲ ਪ੍ਰੀਤ ਜੀ, ਪ੍ਰੀਤ ਜੀ ਤੁਸੀਂ ਬਹੁਤ ਸੋਹਣੇ ਹੋ।
ਅੱਛਾ ਆ ਤਾਂ ਆ ਤਾਂ ਪੜ੍ਹ ਲੈ ਫਿਰ। ਦੇਖ ਉਹਨਾਂ ਦੀ ਕੁੜੀ ਦਾ ਨਾਂ ਲਿਖ ਕੇ ਲਿਖ ਰੱਖਿਆ, ਉਹਨੂੰ ਆਪਦੀ ਵੀ ਉਹਦੇ ਵਿੱਚ ਲਓ।
ਇਹ ਡਿਲੀਟ ਕਰ ਦੇ ਤੂੰ ਬੋਲ।
ਇਹ ਕਿਉਂ ਕਰਦੇ ਡਿਲੀਟ? ਚੜਾਈ ਪਤਾ ਕਿੰਨੀ ਅਗਲੀਆਂ ਦੀ, ਕਰ ਦੋ ਡਿਲੀਟ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਆ ਬਲੌਕ ਜੇ ਛੱਡ ਕੇ ਮੂਵੀਆਂ ਬਣਾਉਣ ਲੱਗ ਜਾ।
ਫਿਰ
ਪੰਜ ਪੰਜ ਸੌ ਚੋਂ ਬੁੜੀਆਂ ਬੰਦੇ ਇੰਨੇ ਲੱਗ ਰਹੇ ਨੇ, ਪਿੰਡਾਂ ਪਿੰਡਾਂ ਚ ਉੱਠ ਰਹੇ ਹੁਣ ਤਾਂ।
ਕਦੇ ਕਦੇ ਤੜੀ ਮੈਂ ਵੀ ਸੋਚਦੀ ਹੁੰਨੀ ਆ ਵੀ ਮੈਂ ਵੀ ਲੱਗ ਜੇ, ਪਰ ਹਿਸਾਬ ਕਿਤਾਬ ਜਾਣੀ ਹੈਗਾ, ਕੀ ਕਰਾਂ ਹੁਣ।
ਹਿਸਾਬ ਕਿਤਾਬ ਨੂੰ ਕੀ ਹੈ, ਕਦੇ ਆਪਾਂ ਭੈਣਾਂ ਬਣ ਜਾ ਕਰਾਂਗੇ, ਕਦੇ ਦਰਾਣੀ ਜਠਾਣੀ ਬਣ ਜਾ ਕਰਾਂਗੇ।
ਨਹੀਂ ਨਹੀਂ, ਕਮੈਂਟ ਪਤਾ ਉਹਨਾਂ ਨੂੰ ਕਿੰਨੇ ਕਰਦੇ ਨੇ, ਕਹਿੰਦੇ ਕਿਸੇ ਦੇ ਘਰ ਵਾਲੀ ਬਣ ਜਾਂਦੀਆਂ ਨੇ, ਹੈ ਕਿਸੇ ਦੀ ਭੈਣ ਬਣ ਜਾਂਦੀਆਂ ਨੇ, ਕਹਿੰਦੇ ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈਗਾ।
ਇਹ ਫਿਰ ਜਦੋਂ ਉਹ ਵਿਚਾਰੇ ਗਰੀਬ ਸੀ ਉਦੋਂ ਉਹਨਾਂ ਨੇ ਕੌਣ ਬੋਰੀਆਂ ਡੇਕ ਕੇ ਜਾਂਦਾ ਸੀ ਕਣਕ ਦੀਆਂ?
ਹਾਂ,
ਲੋਕ ਤਾਂ ਚੜਾਈ ਤੇ ਮੱਚਦੀ ਹੁੰਦੇ ਹੁੰਦੇ ਨੇ ਪੜੀਏ। ਨਾਲੇ ਉਹਨਾਂ ਨੇ ਕਿਹੜਾ ਕੋਈ ਗਲਤ ਕੰਮ ਕਰਕੇ ਨਾਮ ਬਣਾਇਆ, ਇੱਜ਼ਤ ਨਾਲ ਨਾਮ ਬਣਾਇਆ ਹੈ। ਕੋਈ ਗਲਤ ਪਹਿਰਾਵਾ ਦੇਖਿਆ ਉਹਨਾਂ ਨੇ ਪਾਇਆ ਕਦੇ?
ਐ ਤਾਂ ਐ ਤਾਂ ਮੈਨੂੰ ਪਤਾ ਹੈ।
ਕੋਈ ਅਸ਼ਲੀਲ ਵੀਡੀਓ ਦੇਖੀ ਹੈ?
ਨਹੀਂ, ਐ ਤਾਂ ਮੈਨੂੰ ਪਤਾ ਵੀ ਲੋਕ ਮੱਚਦੇ ਨੇ। ਤੂੰ ਐ ਦੇਖ, ਜਿਹੜੇ ਵੱਡੀਆਂ ਫਿਲਮਾਂ ਹੁੰਦੀਆਂ ਨੇ, ਹੁਣ ਜਿਹੜੇ ਜਿਵੇਂ ਆਹ ਹੋ ਗਈ ਸ਼੍ਰੀ ਦੇਵੀ, ਇਹ ਕਿਸੇ ਦੀ ਭੈਣ ਬਣ ਜਾਂਦੀ ਹੈ, ਕਿਸੇ ਦੀ ਘਰ ਵਾਲੀ ਬਣ ਜਾਂਦੀ ਹੈ, ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ ਬਈ।
ਫਿਰ ਲੋਕਾਂ ਨੂੰ ਕੌਣ ਸਮਝਾਵੇ ਵੀ ਐਕਟਿੰਗ ਦਾ ਮਤਲਬ ਐਕਟਿੰਗ ਹੀ ਹੁੰਦਾ ਹੈ।
ਹਾਂ ਹੂੰ
ਪਰ ਲੋਕ ਇਸ ਚੀਜ਼ ਨੂੰ ਸੀਰੀਅਸ ਲੈ ਜਾਂਦੇ ਨੇ।
ਉਹ ਤਾਂ ਕਹਿੰਦੇ ਪੈਸਾ ਵੀ ਬਹੁਤ ਕਮਾਉਂਦੀਆਂ ਨੇ।
ਮੈਂ ਵੀ ਇਹੀ ਸੁਣਿਆ ਹੈ।
ਨਹੀਂ, ਤਾਂ ਹੀ ਤਾਂ ਮੈਂ ਸ਼ੁਰੂ ਕਰਿਆ। ਹੁਣ ਤਾਂ ਮੇਰੇ ਘਰ ਦੇ ਵੀ ਮੈਨੂੰ ਗਾਲਾਂ ਕੱਢਦੇ ਨੇ। ਜਦੋਂ ਪੈਸੇ ਆਉਣ ਲੱਗ ਗਏ ਨਾ, ਫਿਰ ਦੇਖੀ ਤੂੰ, ਮੇਰੇ ਘਰ ਦੇ ਤਾਂ ਆਪ ਆਇਆ ਕਰਨਗੇ ਵੀਡੀਓ 'ਚ ਮੇਰੇ। ਹਾਂ
ਹਾਂ ਨਹੀਂ ਇੱਕ ਗੱਲ ਤਾਂ ਹੈਗੀ ਐ, ਪਹਿਲਾਂ ਤਾਂ ਤੂੰ ਵੀ ਉਹਨਾਂ ਦੀ ਕੁੜੀਆਂ ਨੂੰ ਮਾੜੀ ਕਿਹਾ ਕਰਦੀ, ਹੁਣ ਰੀਸ ਨਾਲ ਚੈਨਲ ਬਣਾ ਕੇ ਵੇਖੀ, ਹੁਣ ਇਹ ਕੰਮ ਚੰਗਾ ਹੋ ਗਿਆ।
ਅੜੀਏ, ਅਮ, ਪਹਿਲਾਂ ਮੈਨੂੰ ਪਤਾ ਨਹੀਂ ਸੀ, ਫਿਰ ਪਹਿਲਾਂ ਮੈਂ ਲੋਕਾਂ ਪਿੱਛੇ ਲੱਗ ਜਾਂਦੀ, ਜਿਵੇਂ ਲੋਕ ਕਹਿੰਦੇ ਸੀਗੇ ਵੀ ਇਹ ਕੰਮ ਗਲਤ ਹੁੰਦਾ ਹੈ। ਫਿਰ ਜਦੋਂ ਮੈਂ ਉਹਨਾਂ ਦੀ ਵੀਡੀਓ ਦੇਖਣ ਲੱਗੀ ਨਾ ਵੀ ਕੋਈ ਨਾ ਕੋਈ ਸਿੱਖਿਆ ਦਿੰਦੀਆਂ ਨੇ, ਫਿਰ ਮੈਂ ਹਟ ਗਈ। ਮੈਂ ਕਿਹਾ ਇਹ ਕੰਮ 'ਚ ਕੀ ਮਾੜਾ ਬਾਈ।
ਨਾ ਉਹ ਆਪਾਂ ਜਿੰਨੀ ਮਰਜ਼ੀ ਰੀਸ ਕਰ ਲਈਏ, ਉਹਨਾਂ ਦੀ ਰੀਸ ਰੂਸ ਤਾਂ ਆਪਾਂ ਤੋਂ ਕੋਈ ਨਹੀਂ ਹੁੰਦੀ ਹੈਗੀ ਭੈਣੇ, ਉਹ ਤਾਂ ਬਾਹਲੀ ਸੋਹਣੀਆਂ ਬੋਲਦੀਆਂ ਨੇ, ਮੂੰਹ ਜਿਹਾ ਬਣਾ ਬਣਾ ਕੇ ਦੇਖ।
ਨਹੀਂ, ਮੈਂ ਤਾਂ ਇਹ ਵੀ ਸੁਣਿਆ ਕਈਆਂ ਤੂੰ ਕਹਿੰਦੇ ਉਹਨਾਂ 'ਚ ਤਾਂ ਐਟੀਟਿਊਡ ਹੀ ਬਹੁਤ ਹੈ।
ਨਹੀਂ ਹਾਂ ਸੁਣਿਆ ਤਾਂ ਮੈਂ ਵੀ ਐ ਉਹ, ਪਰ ਇੱਕ ਗੱਲ ਐ, ਜਦੋਂ ਦੋ ਰੁਪਈਏ ਆਉਣ ਲੱਗ ਜਾਂਦੇ ਨੇ ਨਾ, ਲੋਕ ਉਦੋਂ ਐਂ ਕਹਿੰਦੇ ਹੁੰਦੇ ਨੇ ਫਲਾਣੇ ਚ ਐਟੀਟਿਊਡ ਐ, ਤਿਕੜੇ ਚ ਐਟੀਟਿਊਡ ਐ। ਜਦੋਂ ਤੱਕ ਬੰਦੇ ਨੂੰ ਆਪਾਂ ਆਪ ਮਿਲਦੇ ਵਰਤਦੇ ਨਹੀਂ ਨਾ, ਉਦੋਂ ਤੱਕ ਬੰਦੇ ਦੀ ਕਿਸੇ ਵੀ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਲੈ ਬੌਲੀਏ, ਐਟੀਟਿਊਡ ਵੀ ਹੋਣਾ ਚਾਹੀਦਾ। ਤੂੰ ਮੇਰੀ ਗੱਲ ਸੁਣ ਪਹਿਲਾਂ।
ਜਦੋਂ ਤਾਂ ਅਗਲੀਆਂ ਮਿਹਨਤ ਕਰਦੀਆਂ ਸੀ ਬਈ, ਉਦੋਂ ਤਾਂ ਅਗਲੇ ਨੂੰ ਕਹਿੰਦੇ ਸੀ ਲੈ ਕਦੇ ਕਿਹਦੇ ਨਾਲ ਚੜ ਕੇ ਵਗ ਜਾਂਦੀਆਂ ਨੇ, ਜਾਣ ਵੇਲੇ ਇਹਨਾਂ ਦੇ ਕੋਈ ਹੋਰ ਕੱਪੜੇ ਹੁੰਦੇ ਨੇ, ਆਉਣ ਵੇਲੇ ਕੋਈ ਹੋਰ ਕੱਪੜੇ ਹੁੰਦੇ ਨੇਗੇ। ਜਦੋਂ ਮਿਹਨਤ ਕਰਦੀਆਂ ਸੀ ਉਹ ਤਾਂ ਕਿਸੇ ਨੇ ਨਹੀਂ ਪੁੱਛਿਆ ਉਹਨਾਂ ਨੂੰ।
ਹੂੰ
ਜਦੋਂ ਹੋ ਗਈਆਂ ਮਸ਼ਹੂਰ ਉਦੋਂ ਕਹਿੰਦੀਆਂ ਨੇ ਬਾਈ ਇਹ ਤਾਂ ਸਾਡੇ ਪਿੰਡ ਦੀ ਕੁੜੀ ਆ। ਹੁਣ ਹੱਕ ਬਣਦਾ ਉਹ ਐਟੀਟਿਊਡ ਦਿਖਾਉਣ ਦਾ ਉਹਨਾਂ ਦਾ।
ਹੂੰ ਨਹੀਂ ਹੋਰ ਤਾਂ ਹੋਰ, ਜਿਹੜੀਆਂ ਬੁੜੀਆਂ ਉਹਨਾਂ ਨੂੰ ਪਹਿਲਾਂ ਮਾੜਾ ਕਹਿੰਦੀਆਂ ਸੀ ਨਾ, ਹੁਣ ਦੋ ਦੋ ਸੌ ਰੁਪਈਏ ਚ ਜਾਣ ਨੂੰ ਤਿਆਰ ਨੇ ਉਹਨਾਂ ਨਾਲ।
ਲੈ ਹੋਰ ਨਹੀਂ, ਕਦੇ ਕਦੇ ਤਾਂ ਮੇਰਾ ਵੀ ਜੀ ਕਰਦਾ ਹੈ, ਅੜੀਏ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਵੀ ਲਾ ਲਓ, ਫਿਰ ਮੈਨੂੰ ਡਰ ਜਾ ਲੱਗਦਾ ਅੜੀਏ ਵੀ ਅਗਲੇ ਲਾਉਣਗੇ ਪਤਾ ਨਹੀਂ ਨਾ।
ਹੂੰ ਨਹੀਂ ਤੂੰ ਆਪਦਾ ਚੈਨਲ ਬਣਾ ਲੈ, ਆਪਦਾ ਚੈਨਲ ਬਣਾ ਕੇ ਆਪਾਂ ਦੋਹੇ ਜਣੀਆਂ ਹੁਣ ਲੰਘ ਜਾਂਗੇ ਮੂਹਰੇ।
ਆਪਾਂ ਦੋਏ ਜਣੀਆਂ ਕੀ ਕਰ ਲਾਂਗੇ, ਜਿਹੜੀ ਪੂਰੀ ਟੀਮ ਚਾਹੀਦੀ ਹੁੰਦੀ ਹੈ।
ਮੇਰੀ ਗੱਲ ਸੁਣ, ਮੇਰੇ ਲਈ ਇੱਕ ਬੁੜੀ ਆ ਸਾਡੀ ਰਿਸ਼ਤੇਦਾਰੀ ਚੋਂ, ਪੰਜ ਸੌ ਰੁਪਈਏ ਚ ਆ ਜਾ ਕਰੂਗੀ ਉਹ।
ਹਾਂ ਹਾਂ,
ਨਹੀਂ ਤੇਰੇ ਘਰ ਵਾਲਾ ਸੋਹਣਾ ਸੁਨੱਖਾ ਤਾਂ ਹੈਗਾ, ਤੂੰ ਉਹਨੂੰ ਲਾ ਲੈ ਬੜੀਏ ਨਾਲ।
ਨਹੀਂ ਮੇਰੇ ਘਰ ਵਾਲਾ ਹੁਣ ਸੋਹਣਾ ਸੁਨੱਖਾ ਤਾਂ ਹੈਗਾ ਚੁਰਲੂ ਜਾ, ਪਰ ਉਹਨੂੰ ਕੀ ਪਤਾ ਐਕਟਿੰਗ ਕਰਨੀ ਆਊਗੀ ਕਿ ਨਾ।
ਓਹੋ, ਐਕਟਿੰਗ ਨੂੰ ਕਿੱਡੇ ਕੁ ਬੈਤ ਪੜਨੇ ਹੁੰਦੇ ਨੇ ਇਹਦੇ ਵਿੱਚ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਸੁਣਿਆ ਅੱਜ ਉਦੋਂ ਦੀ ਲੰਘੇ ਜਾਂਦਾ ਸੀਗਾ ਉਹ ਮੋਟਰਸਾਈਕਲ ਤੇ ਲੈ ਕੇ ਆਂਟੀ ਜੀ ਨੂੰ, ਕੱਕ ਕੇ ਮੈਨੂੰ ਲੱਗਦਾ ਵੀਡੀਓ ਬਣਾਉਣ ਲੱਗ ਰਹੇ ਨੇ। ਐਂ ਕਰ, ਜਿਹੜੀ ਉਹਨਾਂ ਦੀ ਆਂਟੀ ਆਈ ਹੈ ਉਹਦਾ ਪੁੱਛਿਆ ਰੇਟ ਕਿੰਨਾ ਹੈ।
ਹੂੰ ਐ ਨਹੀਂ ਕੋਈ ਭੇਜਦਾ ਹੁੰਦਾ ਆਪਦਾ ਸ਼ੂਟ ਛੱਡ ਕੇ ਉਰੇ ਮਰੀ ਜਾਂਦੀ ਐ। ਉਹਨਾਂ ਦੀ ਮੂਵੀ ਨਹੀਂ ਅੱਧ ਵਿਚਾਲੇ ਰਹਿ ਜੂਗੀ।
ਉਰੇ ਥੋੜੀ ਅੜੀਏ ਉੱਥੇ ਜਾ ਕੇ ਤੂੰ ਬਹਾਨੇ ਨਾਲ ਪੁੱਛਿਆ ਵੀ ਆਂਟੀ ਕਿੰਨੇ ਲਾਉਣੀ ਹੈ,
ਮੈਂ ਨਹੀਂ ਜਾਂਦੀ ਉਹਨਾਂ ਦੇ, ਕਿਉਂ ਮੈਂ ਕਿਉਂ ਜਾਵਾਂ, ਮੈਂ ਨਹੀਂ ਉਹਨਾਂ ਨੂੰ ਜਾਂਦੀ, ਇੰਨੇ ਆ ਰਹੇ ਨੇ ਉਹਨਾਂ ਦੇ ਤਾਂ ਭਾਣੇ।
ਫਿਰ ਹਜੇ ਕਹਿੰਦੀ ਮੈਂ ਪੈਸੇ ਕਮਾਉਣੇ ਨੇ।
ਇੱਕ ਰਿਸ਼ਤੇਦਾਰ ਨਹੀਂ ਹੈਗੀ ਐ, ਬੁਲਾਵਾ ਹੁਣ ਅੱਜ ਅੱਧੇ ਘੰਟੇ ਚ ਤਾਂ ਤੂੰ ਫਿਲਮ ਬਣਾਉਣ ਵਾਲੀ ਤਾਂ ਬਣ ਅੜੀਏ।
ਨਾ ਹਜੇ ਕਿੱਥੇ ਅੜੀਏ। ਮੇਰੀ ਗੱਲ ਸੁਣ, ਮੈਂ ਨਾ ਰੋਜ਼ ਬਲੌਗ ਪਾਉਂਦੀ ਹੁੰਨੀ ਆ ਵੀ ਮੈਂ ਡੇਲੀ ਸਵੇਰ ਤੋਂ ਲੈ ਕੇ ਆਥਣ ਤੱਕ ਕੀ ਕਰਦੀ ਆ, ਉਹਦੇ ਨਾਲ ਨਾ ਚੈਨਲ ਮੈਂ ਮੋਨੋਲਾਈਜ਼ ਕਰ ਲਾਂ, ਪਰ ਉਹ ਤੋਂ ਬਾਅਦ ਵੀਡੀਓ ਪਾਇਆ ਕਰਾਂਗੇ ਜਦੋਂ ਪੈਸੇ ਆਉਣ ਲੱਗ ਗਏ।
ਮੋਨੋਲਾਈਜ਼ ਕੀ? ਮੋਨੋਲਾਈਜ਼ ਲੂਇਜ਼ ਨਹੀਂ, ਮੋਨੋਟੀਜ਼ਰ ਹੁੰਦਾ ਹੈ।
ਨਹੀਂ ਆਪਾਂ ਨੂੰ ਇਹ ਚੀਜ਼ ਤੱਕ ਕੀ ਫਰਕ ਹੈ, ਤੂੰ ਤਾਂ ਉਹੀ ਮਰੀ ਨੇ ਜਬਲੀਆਂ, ਨਾਮ ਕੁਛ ਮਰਜ਼ੀ ਹੋਵੇ, ਆਪਾਂ ਨੂੰ ਪੈਸੇ ਆਉਣੇ ਚਾਹੀਦੇ ਨੇ।
ਹਾਂ ਨਹੀਂ ਫਿਰ ਆਪਣੀ ਚੜਾਈ ਉਹਨਾਂ ਵਾਂਗੂ ਮੀਨਾ ਟੀਨਾ ਵਾਂਗੂ ਹੋ ਜੂਗੀ, ਦੇਖੀ ਜਿਵੇਂ ਉਹਨਾਂ ਨਾਲ ਲੋਕ ਫੋਟੋਆਂ ਕਰਾਉਂਦੇ, ਇੰਟਰਵਿਊ ਵੀ ਇੰਨੀ ਹੋ ਗਈ ਉਹਨਾਂ ਦੀ ਤਾਂ।
ਤੇ ਹਾਂ ਏ, ਮੈਨੂੰ ਤਾਂ ਨਾ ਰਾਤ ਨੂੰ ਸੁਪਨੇ ਵੀ ਬਹੁਤ ਆਉਂਦੇ ਨੇ, ਜਿਵੇਂ ਮੈਂ ਕਿਤੇ ਬਾਹਰ ਜਾਣ ਲੱਗ ਰਹੀ ਹਾਂ ਬਾਜ਼ਾਰ 'ਚ ਹਨਾ, ਮੈਨੂੰ ਕਿਸੇ ਨੇ ਪਛਾਣ ਲਿਆ, ਮੈਨੂੰ ਕਹਿੰਦੇ ਨੇ ਤੂੰ ਉਹੀ ਹੈ ਜਿਹੜੀ ਵੀਡੀਓ ਬਣਾਉਣੀ Preet Ghumaan ਹਨਾ।
ਹੂੰ ਹਾਂ ਹੌਲੀ ਹੌਲੀ ਆਜੂਗਾ ਟਾਈਮ, ਕੋਈ ਗੱਲ ਨਹੀਂ। ਫਿਰ ਆਪਾਂ ਸਾਂਝਾ ਬਣਾਵਾਂਗੇ ਖਾਤਾ ਆਪਦਾ, ਸਾਂਝਾ ਪਾਵਾਂਗੇ ਪੈਸੇ, ਅੱਡੋ ਅੱਡ ਕਰਿਆ ਕਰਾਂਗੇ।
ਨਹੀਂ ਖਾਤਾ ਤਾਂ ਬੌਲੀਏ ਸੱਚ ਲਹਾ ਸਾਂਝਾ ਲਾ ਲਾਂਗੇ, ਪਰ ਚੈਨਲ ਤਾਂ ਮੇਰੇ ਨਾਮ ਤੇ ਹੀ ਹੈ, ਲੋਕ ਨਾ ਅਨਫੋਲੋ ਕਰ ਜਾਣਗੇ ਫਿਰ ਜੇ ਨਾ ਬਦਲਤਾ।
ਕਿਉਂ ਹੌਲੀ ਹੌਲੀ ਮੇਰੀ ਵੀ ਚੜਾਈ ਹੋ ਜੂਗੀ।
ਚੜਾਈ ਤਾਂ ਹੋ ਜੂ, ਤੇਰੀ ਫੋਟੋ ਨਾਲ ਲਾਉਂਗੀ ਮੈਂ ਬੌਲੀਏ।
ਹਾਂ ਮੇਰੀ ਫੋਟੋ ਜ਼ਰੂਰ ਲਾ ਦੀ, ਉੱਤੇ ਵੀ ਲਾ ਦਿਆ ਕਰੀ ਮੇਰੀ ਜਦੋਂ ਫਿਲਮ ਆਇਆ ਕਰੂਗੀ।
ਹਾਂ ਹਾਂ ਠੀਕ ਹੈ,
ਟੇਢੇ ਜਿਹੇ ਮੂੰਹ, ਵੱਡੇ ਵੱਡੇ ਮੂੰਹ ਕਰਕੇ ਲਾਉਂਦੇ ਹੁੰਦੇ ਨੇ ਉਹ।
ਚੱਲ ਚੰਗਾ, ਤੂੰ ਉਹਨਾਂ ਦੀ ਬੁੜੀ ਨਾਲ ਗੱਲ ਕਰਾਈ ਜਾ, ਵਗ ਜਾ ਹੁਣ।
ਇੱਕ ਤਾਂ ਉਤਾਰ ਦੇ ਮੇਰੀ ਮੂਵੀ ਕੁੜੇ ਬਹਿ ਬਣ ਕੇ ਮਸਾਂ ਆਈ ਆ ਮੈਂ, ਇੱਕ ਤਾਰ ਦੇ ਬਹਿ ਬਣ ਕੇ ਮੈਂ ਆਪੇ ਬੋਲ ਬਥੇਰਾ ਬੋਲਣ ਬੋਲਣ ਨੂੰ ਤਾਂ ਮੈਂ ਬਹੁਤ ਤੇਜ਼ ਆ।
ਨਾੜੀਏ ਚੱਲ ਮੈਂ ਬਲੌਗ ਚ ਪਾ ਲੈਣੀ ਆ ਤੇਰੀ ਵੀਡੀਓ ਹਨਾ।
ਹਾਂ ਬਲੌਕ ਬਣਾ ਲੈ ਬਲੌਕ।
ਚੱਲ ਖੜ ਜਾ, ਏ ਵਧੀਆ ਜਿਹਾ ਬੋਲੀ ਨਾਲੇ, ਠੀਕ ਹੈ। ਮੈਂ ਕਹੂੰਗੀ ਮੇਰੀ ਸਹੇਲੀ ਹੈ ਸਾਡੀ, ਉਹ ਸਾਡਾ ਬਹੁਤ ਪਿਆਰ ਹੈ ਆਪਸ ਚ।
ਕੀ ਬੋਲਣਾ ਹੈ?
ਹੈਲੋ ਵੀਰੇ, ਅਮ, ਇਹ ਸਾਡੀ ਗੁਆਂਢਣ ਹੈਗੀ, ਅਹ ਮਤਲਬ ਸਾਡੇ ਕੋਲ ਹੀ ਘਰ ਹੈ ਇਹਨਾਂ ਦਾ।
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਕੁਆਰੀ ਹੈ, ਹਾਲੇ ਮੇਰਾ ਵਿਆਹ ਨਹੀਂ ਹੋਇਆ ਜੀ।
ਹਮ, ਇਸ ਤਾਂ ਸੱਚ ਦੱਸਦੇ ਹੁੰਦੇ ਨੇ ਵੀ ਮੈਂ ਵਿਆਹੀ ਹੋਈ ਆ। ਜੇ ਝੂਠ ਬੋਲੇਂਗੇ ਨਹੀਂ ਪਤਾ YouTube ਵਾਲੇ ਕੱਲ ਨੂੰ ਤੇਰੇ ਘਰੇ ਆ ਜਾਣ ਪੁੱਛ ਪੜਤਾਲ ਕਰਨ।
ਅੱਛਾ, ਐ ਕਿ YouTube ਵਾਲੇ ਬੰਦੇ ਬੰਦ ਕਰਦੇ ਹਾਂ, YouTube ਵਾਲੇ ਕੀ ਬੰਦੇ ਭੇਜਦੇ ਨੇ?
ਬੋੜੀਏ ਕਹਿੰਦੇ ਮਹੀਨੇ ਬਾਅਦ ਤਨਖਾਹ ਫੜਾ ਕੇ ਜਾਂਦੇ ਹੁੰਦੇ ਨੇ ਉਹ।
ਅੱਛਾ, ਨਾਲੇ ਕਈ ਕਹਿੰਦੇ ਅਮਰੀਕਾ ਤੋਂ ਡਾਲਰ ਆਉਂਦੇ ਨੇ ਉਹਨਾਂ ਨੂੰ ਤਾਂ।
ਹਾਂ ਉਹ ਨਹੀਂ, ਅਮਰੀਕਾ ਤੋਂ ਡਾਲਰ ਤਾਂ ਉਹ YouTube ਤੇ ਭੇਜ ਦਿੰਦੇ ਨੇ, ਫੜਾ ਕੇ ਤਾਂ ਘਰੇ ਬੰਦੇ ਜਾਂਦੇ ਨੇ, ਮੈਂ ਸੁਣਿਆ ਸੀਗਾ।
ਹੈਂ, ਹਾਏ ਆਪਾਂ ਤਾਂ ਹੀ ਵੰਡ ਲਿਆ ਕਰਾਂਗੇ ਫਿਰ, ਤੀਹ ਤੀਹ ਚਾਲੀ ਚਾਲੀ ਹਜ਼ਾਰ ਆਇਆ ਕਰੂਗਾ ਆਪਾਂ ਨੂੰ ਤਾਂ ਹਨਾ ਪਹਿਲੀ ਵਾਰ ਚ।
ਹਾਂ, ਤੀਹ ਤੋਂ ਚਾਲੀ ਨਹੀਂ ਬੋੜੀਏ, ਉਹਨਾਂ ਦੀ ਕੁੜੀ ਨੂੰ ਤਾਂ ਕਹਿੰਦੇ ਅੱਠ ਅੱਠ ਨੌ ਨੌ ਲੱਖ ਰੁਪਏ ਆਉਂਦਾ ਹੈ।
ਨਹੀਂ ਇੰਨਾ ਕਾਹਨੂੰ ਆਉਂਦਾ, ਲੋਕ ਉਹੀ ਬਦਨਾਮ ਕਰਦੇ ਨੇ, ਲੋਕ ਮੱਚਦੇ ਨੇ ਕਿ ਕੰਜਰ, ਇੰਨਾ ਕਾਹਨੂੰ ਆਉਂਦਾ ਵਿਚਾਰੀਆਂ ਨੂੰ।
ਇੱਕ ਮੈਂ ਵੀਡੀਓ ਵੀ ਦੇਖੀ ਤੇ ਅੜੀਏ, ਉਹ ਤਾਂ ਐਂ ਕਹਿੰਦੇ ਸੀਗੇ, ਕਹਿੰਦੇ ਬੰਦਾ ਕਮਾਉਣ ਵਾਲਾ ਚਾਹੀਦਾ, YouTube ਤਾਂ ਟਰੱਕ ਭਰ ਭਰ ਕੇ ਦਿੰਦੇ ਪੈਸਿਆਂ ਨਾਲ।
ਨਹੀਂ ਮੇਰੀ ਗੱਲ ਸੁਣ, ਜਿਹੜੇ ਉਹਨਾਂ ਦੇ ਅੰਕਲ ਆਂਟੀ ਹੁੰਦੇ ਨੇ ਤਿੰਨ ਤਿੰਨ ਹਜ਼ਾਰ ਦੇ ਤਾਂ ਉਹ ਹੁੰਦੇ ਨੇ ਪੱਚੀ ਪੱਚੀ ਸੌ ਤੇ ਉਹਨਾਂ ਨੂੰ ਵੀ ਤਾਂ ਦਿੰਦੇ ਨੇ।
ਫੇਰ ਤੂੰ ਦੇਖ ਲੈ ਉਹਨਾਂ ਨੂੰ ਕਿੱਥੋਂ ਦੇ ਦਿੰਦੇ ਨੇ ਤਿੰਨ ਤਿੰਨ ਹਜ਼ਾਰ ਬਾਈ, ਜੇ ਅਗਲੇ ਨੂੰ ਪੈਸੇ ਆਉਂਦੇ ਨੇ ਫੇਰ ਇਹ ਦਿੰਦੇ ਨੇ ਬੌਲੀਏ।
ਫਿਰ ਅਗਲੇ ਨੂੰ ਆਉਂਦੇ ਨੇ, ਅਗਲੇ ਕਮਾਉਂਦੇ ਨੇ, ਭਈ ਆਪਾਂ ਕਿਉਂ ਮੱਚੀਏ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਅੱਠ ਆਉਂਦਾ ਤਾਂ ਆਪਾਂ ਨੂੰ ਵੀਹ ਆ ਜਾ ਕਰੂਗਾ ਬੜੀ।
ਹਾਂ ਉਹ ਤਾਂ ਹੈ ਹਨਾ, ਉਹਨਾਂ ਨਾਲ ਤਾਂ ਜ਼ਿਆਦਾ ਵਧੀਆ ਐਕਟਿੰਗ ਆਉਂਦੀ ਆਪਾਂ ਨੂੰ ਕਰਨੀ।
ਆਪਾਂ ਤਾਂ ਰੋਜ਼ ਹੀ ਇਹੀ ਕੰਮ, ਇਹ ਆਪਾਂ ਤਾਂ ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ ਬਣਾਈ ਜਾਇਆ ਕਰਾਂਗੇ ਵੀਡੀਓ। ਆਪਾਂ ਕਿਹੜਾ, ਮੈਂ ਤਾਂ ਕੰਮ ਵਾਲੀ ਲਾ ਲੂੰਗੀ ਪੰਜ ਹਜ਼ਾਰ ਮਹੀਨੇ ਤੇ।
ਹਾਂ ਤੂੰ ਪੁੱਛ ਕੇ ਆਇਆ ਕਰ, ਤੂੰ ਦੱਸ ਜੀ ਮੈਨੂੰ ਚੰਗਾ ਫਿਰ ਪੁੱਛ ਕੇ।
ਇਹ ਐ ਕਰਦੀ ਆ ਮੈਂ, ਇਹ ਆਪਣੇ ਪਿੰਡ ਚੋਂ ਹੈਗੀ ਦੋ ਸੌ ਰੁਪਏ ਤੇ ਆ ਜੂਗੀ ਉਹ।
ਅਸੀਂ ਤਾਂ ਕਹਿੰਦੇ ਆ ਪੁੱਛਿਆ ਤਾੜੀਏ, ਉਰੀ ਖੜੀ ਗੱਲਾਂ ਮਾਰੀ ਜਾਂਦੀ ਆਂ ਤੂੰ।
ਚੱਲ ਮੈਂ ਪੁੱਛ ਕੇ ਆਉਣੀ ਹੈਗੀ ਫਿਰ।
ਹਾਂ ਜਾ
ਚੱਲ ਠੀਕ ਹੈ।
ਚੱਲ ਠੀਕ ਹੈ, ਆ ਤਾਂ ਮੇਰੀ ਬਣ ਗਈ ਗੱਲ। ਘਰ ਦੇ ਨਹੀਂ ਸਾਥ ਦਿੰਦੇ ਨਾ ਦੇਣ, ਸੌ ਵਾਰ ਨਾ ਦੇਣਾ। ਇਹ ਮੇਰੇ ਨਾਲ ਹੈਗੀ ਹੈ, ਇਹਨਾਂ ਰਲ ਕੇ ਮੈਂ ਵੀਡੀਓ ਬਣਾ ਲਿਆ ਕਰੂੰਗੀ। ਜਦੋਂ ਵੀਡੀਓ ਚੱਲ ਗਈ ਹੈ ਨਾ ਫਿਰ ਪੁੱਛੂੰਗੀ। ਆ ਜਿਹੜੀ ਮੈਂ ਜਠਾਣੀ ਹੈ ਨਾ, ਇਹਨੂੰ ਚੁੰਡੀ ਨਹੀਂ ਵੱਢਣ ਦਿੰਦੀ, ਦੇਖੀ ਜਦੋਂ ਪੈਸੇ ਆਉਣ ਲੱਗ ਗਏ। ਲੈ ਹੁਣ ਸੋਹਣੀ ਜਿਹੀ ਇੱਕ ਰੀਲ ਬਣਾ ਕੇ ਪਾ ਦਾਂ।
ਚਾਚੀ
ਨੀ ਹਾਂ ਵੀਰ।
ਘਰੇ ਆ?
ਹਾਂ ਹਾਂ, ਆ ਜਾ ਆ ਜਾ ਬਾਈ। ਕੋਈ ਨਾ।
ਲਾ ਬੈਠੀ ਹੈਗੀ, ਲੱਗ ਰਹੀ ਹੈ ਕੜਛੀਆਂ ਮਾਰਨ। ਕੀ ਬਣਾ ਲਿਆ ਕੁੜੇ? ਪੰਜੀਰੀ ਪੰਜੂਰੀ ਕਰ ਉਹ ਕਰ ਲਈ?
ਨਾ ਪੰਜੀਰੀ ਕਿੱਥੇ, ਇਹ ਤਾਂ ਚਾਰ ਜਾ ਪਾ ਕੇ ਹਟੀ ਆਂਗੀ।
ਮਹਾ ਲੱਗਦੇ ਪੰਜੀਰੀ ਰਲਾ ਲਈ ਚਾਚੀ ਨੇ, ਮਹਾ ਇਹ ਕੌਲੀ ਕਮਾ ਖਾਇਆ ਈਏ।
ਨਾ ਮੈਂ ਕਿਹਾ ਚੱਲ ਨਾ ਮੈਂ ਕਿਹਾ ਰਲਾ ਦਾਂ ਪੰਜੀਰੀ ਤਾਂ ਹਜੇ ਕਿੱਥੇ, ਰਲਾਵਾਂਗੇ ਮਾੜਾ ਜਿਹਾ ਹੋਰ।
ਚਾਚੀ ਤੂੰ ਵੀ ਕੰਮ ਬਹੁਤ ਕਰਦੀ ਐ, ਇੱਕ ਗੱਲ ਤਾਂ ਹੈਗੀ ਆ ਨਾ,
ਨਹੀਂ ਵੀਰ, ਕੰਮ ਕਰੇ ਬਿਨਾ ਕਿੱਥੇ ਟਾਈਮ ਪਾਸ ਹੁੰਦਾ, ਤੈਨੂੰ ਪਤਾ ਪੁੱਤ। ਤੇਰੇ ਚਾਚਾ
ਕੰਮ ਵਾਲੀ ਲਾ ਲੇਗਾ ਤੂੰ।
ਲੱਬੌਲੀ ਚਾਚਾ ਤਾਂ ਤੇਰਾ ਦਿਹਾੜੀ ਤੇ ਜਾਂਦਾ, ਮੈਂ ਕੰਮ ਵਾਲੀ ਕਿੱਥੋਂ ਲਾ ਲਾਂ? ਮੈਂ ਤਾਂ ਆਪੇ ਕੰਮ ਲੱਭਦੀ ਫਿਰਦੀ ਆ ਜੇ ਕੋਈ ਕੰਮ ਮਿਲੇ।
ਹੂੰ ਮੈਂ ਤਾਂ ਹੁਣ ਕੰਮ ਵਾਲੀ ਲਾਊ, ਮੈਂ ਤਾਂ ਕੰਮ ਲੱਭ ਗਿਆ।
ਆ
ਹਾਂ, ਅਸੀਂ ਤਾਂ ਲੱਖਾਂ ਲੱਖ ਰੁਪਏ ਮਹੀਨੇ ਦੇ ਕਮਾਇਆ ਕਰਾਂਗੇ।
ਨਹੀਂ ਨਹੀਂ, ਉਹ ਕਿਵੇਂ?
ਤੂੰ ਵੀ ਕਮਾ ਸਕਦੀ ਐ, ਤੇਰੇ ਲਈ ਤਾਂ ਪਹਿਲਾਂ ਵੀ ਮੌਕਾ ਸੀਗਾ, ਤੂੰ ਤੂੰ ਹੀ ਉਹ ਕਰਤਾ ਖੰਝਾਤਾ। ਇੰਨੀ ਵਧੀਆ ਤਾਂ ਐਕਟਿੰਗ ਕਰ ਲੈਂਦੀ ਐ ਤੂੰ, ਆ ਮੂਵੀਆਂ ਬਣਾਉਂਦੇ ਨੇ ਜਿਹੜੇ।
ਨਹੀਂ ਜਿਵੇਂ ਉਹ ਕਾਕੇ ਕੀ ਕੁੜੀਆਂ ਜਿਹੀਆਂ ਬਣਾਉਂਦੀਆਂ ਨੇ।
ਹਾਂ ਲਾਵਾਂ ਤੈਨੂੰ ਬੋਲ।
ਹੈ ਨੀ ਉਹਨਾਂ ਨਾਲ।
ਕਿਉਂ?
ਨਾ ਫਿਰ ਉਹਨਾਂ ਨਾਲ ਨਹੀਂ ਮੈਂ ਲੱਗਦੀ ਹੈਗੀ।
ਕਾਹਤੋਂ ਕੁੜੇ?
ਨਾ ਭਾਈ, ਮੈਂ ਤਾਂ ਉਹੀ ਗੱਲ ਆ ਕਿ ਨਾ ਨਾ ਉਹਦੀ ਮਾਂ ਨੂੰ ਕਹਿਤਾ ਸੀ ਵੀ ਤੁਹਾਡੀ ਕੁੜੀਆਂ ਕਿੱਥੇ ਤੁਸੀਂ ਕੰਜਰ ਕਿੱਤੇ ਚ ਵਾੜਤੀਆਂ।
ਹੂੰ
ਹੋਰ ਮੈਂ ਤਾਂ ਕਹਿ ਕੇ ਪਛਤਾਉਣੀ ਆਂਗੀ ਹੁਣ। ਉਹ ਦੇਖ ਲੈ ਹੁਣ ਦੇਖੀ ਕਿੰਨੇ ਕਿੰਨੇ ਪੈਸੇ ਕਮਾਉਂਦੀਆਂ ਨੇ ਉਹ ਤਾਂ।
ਨਾ ਇਹ ਕੰਜਰ ਕੀਤਾ ਹੈ? ਨਾ ਇਹ ਕੰਜਰ ਕੀਤਾ, ਪਹਿਲਾਂ ਮੈਨੂੰ ਐਂ ਦੱਸ।
ਨੀ ਕਿੱਥੇ ਆ ਕੰਜਰ ਕੀਤਾ?
ਫਿਰ ਤੂੰ ਕੰਜਰ ਕੀਤਾ ਕਿਉਂ ਕਿਹਾ ਚਾਚੀ?
ਨੀ ਮੈਂ ਕਾਹਨੂੰ ਕਿਹਾ ਤੀ, ਜੈ ਖਾਣੇ ਦੀਆਂ ਪਿੰਡ ਦੀਆਂ ਬੁੜੀਆਂ ਦੇ ਮਗਰ ਲੱਗ ਕੇ ਮੈਂ ਕਹਿਤਾ, ਮੈਨੂੰ ਕਿਹੜਾ ਪਤਾ ਸੀ।
ਨੀ ਪਿੰਡ ਦੀਆਂ ਬੁੜੀਆਂ ਤਾਂ ਸੌ ਕੁਛ ਕਹਿਣਗੀਆਂ, ਤੂੰ ਤਾਂ ਵਧੀਆ ਕਰਦੀ ਸੀ ਰੋ ਰੂਲ ਜੇ।
ਹੋਰ ਹੋਰ ਲੈ ਮੈਨੂੰ ਤਾਂ ਆਉਂਦਾ ਸੀ ਸਾਰਾ ਕੁਝ ਕਰਨਾ, ਆਹੀ ਬੋਲਣਾ ਹੀ ਆ ਜੈ ਖਾਣੇ ਦਾ ਮੂੰਹ ਨਾਲ, ਹੋਰ ਕੀ ਕਰਨਾ।
ਪਰ ਮੈਂ ਹੁਣ ਉਹਨਾਂ ਦੀ ਗੱਲ ਨਹੀਂ ਕਰਦੀ ਹੈਗੀ, ਮੈਂ ਤਾਂ ਉਹਦੀ ਪ੍ਰੀਤ ਨਹੀਂ ਹੈਗੀ ਜਿਹੜੀ ਉਹਨਾਂ ਦੀ
ਹਾਂ। ਕਾਕੇ ਕੀ ਉਹਨਾਂ ਦੀ ਸੱਚ ਕੁੜੇ, ਉਹ ਕੀ ਆ ਉਹਨਾਂ ਦਾ ਨਾਂ?
ਹਰਦੀਪ ਕੇ।
ਆਹੋ ਹਰਦੀਪ ਕੀ। ਹਾਂ
ਹਾਂ, ਉਹਨਾਂ ਦੀ ਨੂੰਹ ਹੈ ਜਿਹੜੀ ਛੋਟੀ, ਦੇਖ ਉਹ ਬਲੌਕ ਬਲੂਕ ਜੇ ਬਣਾਉਂਦੀ ਹੈ, ਜਿਹੜੇ ਬੋਲ ਕੇ ਜੇ ਬਣਾਇਆ ਕਰਦੇ ਨੇ, ਜਿਵੇਂ ਤੂੰ ਲੱਗ ਰਹੀ ਹੈ।
ਹਾਂ ਹਾਂ।
ਹਾਏ ਤੂੰ ਤਾਂ ਇਹਦੇ ਵੀ ਪੈਸੇ ਕਮਾ ਸਕਦੀ ਸੀ।
ਲੈ ਦੱਸ, ਇਹਦੇ ਨਾਲ ਪੈਸੇ ਕਿਵੇਂ ਕਮਾਉਂਗੀ ਮੈਂ? ਪੋਰਾ ਕਦਾ ਚਾਰ ਦਾ, ਇਹ ਤਾਂ ਸਾਡੇ ਟੱਬਰ ਨੂੰ ਹੀ ਸਰੂਗਾ ਬਾਈ, ਕੋਈ ਨਹੀਂ ਲੈਂਦਾ ਇਹਨੂੰ ਮੁੱਲ ਮੰਨ ਲੈ ਇੰਨੇ ਕੁ ਨੂੰ।
ਹਾਏ ਹਾਏ ਰੱਬਾ, ਚਾਚੀ ਤੂੰ ਤਾਂ ਉਹੀ ਰਹਿ ਗਈ ਨਾ ਦੋ ਰੁਪਈਆਂ ਤੱਕ ਸੀਮਤ। ਨਹੀਂ ਦੋ ਲੱਖਾਂ ਦੀ ਗੱਲ ਕਰ, ਲੱਖਾਂ ਦੀ। ਨਹੀਂ ਤੂੰ ਆਹ ਚਾਰ ਪਾਇਆ, ਉਹ ਬਲੌਕ ਬਣਾ ਲੈਂਦੀ ਮੋਬਾਈਲ 'ਚ ਚਾਚੇ ਵਾਲਾ ਫੜ ਕੇ ਵੀ ਦੇਖੋ ਜੀ ਹੁਣ ਇਹਨੂੰ ਐ ਨਿੰਬੂ ਨੂੰ ਕੱਟ ਲਓ, ਹੁਣ ਫਲਾਣਾ ਕਰ ਲਓ, ਹੁਣ ਇਹਨਾਂ 'ਚ ਨੂਣ ਪਾ ਕੇ ਪਾਣੀ ਕੱਢ ਦੋ, ਫਲਾਣਾ ਕਰ ਲਓ, ਆਇਆ ਪਾ ਕੇ YouTube ਤੇ ਚਾੜ ਦਿੰਦੀ। YouTube ਵਾਲੇ ਆਪ ਘਰੇ ਪੈਸੇ ਦੇਣ ਆਉਂਦੇ ਨੇ।
ਲੈ ਨਾ ਭਾਈ, ਪਰ ਕੁੜੀਏ ਮੈਨੂੰ ਕਿੱਥੇ ਇੰਨਾ ਬੋਲਣਾ ਆਉਂਦਾ ਜੈ ਖਾਣੇ ਦਾ, ਨਾ ਮੈਂ ਕੱਲੀ ਕਿੱਥੇ ਬਣਾ ਲੂੰ ਇੰਨਾ ਕੁਝ ਬੋਲ ਕੇ। ਆ ਮੈਨੂੰ ਨੀ ਇਹੋ ਜਿਹਾ ਕੁਝ ਕਰਨਾ ਆਉਂਦਾ ਹੈਗਾ।
ਨਹੀਂ ਉਹਨਾਂ ਦੀ ਹਰਦੀਪ ਕੀ ਛੋਟੀ ਨੂੰ ਬਣਾਉਂਦੀ ਹੈ ਬਲੌਕ ਬਲੂਕ ਜੇ ਇਹ। ਹਾਲੇ ਤੱਕ ਉਹਨੂੰ ਪੈਸੇ ਪੂਸੇ ਤਾਂ ਕੋਈ ਆਉਣ ਲੱਗੇ ਨਹੀਂ, ਪਰ ਮੈਂ ਹੁਣ ਉਹਨੂੰ ਰਾਇ ਦੇ ਕੇ ਆਈ ਆ, ਮੈਂ ਕਿਹਾ ਤੂੰ ਭਾਈ ਆ ਬਲੌਕ ਬਲੂਕ ਜੇ ਛੱਡ ਕੇ ਨਾ ਮੂਵੀਆਂ ਬਣਾਉਣ ਲੱਗ ਜਾ, ਜਿਵੇਂ ਉਹ ਟੀਨਾ ਮੀਨਾ ਬਣਾਉਂਦੀਆਂ ਨੇ, ਕਿੰਨੀਆਂ ਮਸ਼ਹੂਰ ਹੋ ਰਹੀਆਂ ਨੇ ਦੇਖ।
ਹਾਂ ਹੋਰ ਨੀ, ਉਹ ਤਾਂ ਬਲਾਈ ਮਸ਼ਹੂਰ ਹੋ ਗਈਆਂ।
ਹਾਂ ਮੈਂ ਕਿਹਾ ਉਵੇਂ ਬਣਾਉਣ ਲੱਗ ਜਾ ਤੂੰ ਤੇ ਹੌਲੀ ਹੌਲੀ ਆਪਾਂ ਅੱਗੇ ਲੰਘ ਜਾਂਗੇ। ਕਿਉਂ ਡਰਦੀ ਹੈ? ਜੇ ਉਹਨਾਂ ਦੀ ਕੁੜੀਆਂ ਨਾਲ ਨਹੀਂ ਲੱਗੀ ਤੂੰ ਸਾਡੇ ਨਾਲ ਲੱਗ, ਸਾਨੂੰ ਤਾਂ ਬੁੜੀ ਚਾਹੀਦੀ ਹੈ, ਇੱਕ ਸੱਸ ਬਣਾਉਣੀ ਹੈ ਤੈਨੂੰ, ਸੱਸ ਬਣਾਵਾਂਗੇ ਅਸੀਂ।
ਅੱਛਾ ਅੱਛਾ, ਆ ਦੋ ਸੌ ਰੁਪਈਆ
ਦੋ ਸੌ ਰੁਪਏ ਦੇਊਗੀ ਤੈਨੂੰ ਇੱਕ ਦਿਨ ਦਾ ਉਹ। ਹਾਂ ਅਸੀਂ ਦੋਵੇਂ ਸੌ ਸੌ ਰੁਪਏ ਦੇਵਾਂਗੇ, ਬੋਲ ਮਨਜ਼ੂਰ ਹੈ?
ਹੈ ਕੁੜੇ?
ਹਾਂ ਮਹੀਨੇ ਦਾ ਦੇਖ ਲੈ ਕਿੰਨਾ ਬਣਦਾ।
ਪਰ ਤੁਹਾਨੂੰ ਕਿੰਨੇ ਕੁ ਆਉਣਗੇ ਕੁੜੇ ਫਿਰ?
ਹਲੇ ਤਾਂ ਸਾਨੂੰ ਰੁਪਿਆ ਵੀ ਨਹੀਂ ਆਉਂਦਾ ਚਾਚੀ, ਜਦੋਂ ਸਾਨੂੰ ਆਉਣ ਲੱਗੇ ਸਾਡਾ ਤੇਰਾ ਤਿੰਨ ਸੌ ਕਰ ਦਾਂਗੇ ਹੌਲੀ ਹੌਲੀ, ਚਾਰ ਸੌ, ਫਿਰ ਪੰਜ ਸੌ, ਫਿਰ ਹਜ਼ਾਰ।
ਚੱਲ ਐਂ ਕਰ ਲੈਨੀ ਆ। ਹਾਂ ਚੱਲ ਹਾਂ ਐਂ ਕਰ ਲਓ ਫਿਰ ਭਾਈ।
ਹਾਂ ਹਾਂ
ਆਹੋ ਨਾਲੇ ਮੇਰਾ ਕੰਮ ਚੱਲੀ ਜਾਊਗਾ ਹਨਾ। ਨਹੀਂ ਚੱਲ ਘਰ ਦਾ ਗੁਜ਼ਾਰੀ ਚੱਲੀ ਜਾਊਗਾ ਜੇ, ਹੋਰ ਨਹੀਂ ਫਿਰ ਹੋਰ ਕੀ ਆ।
ਹਾਂ ਫਿਰ ਐ ਹੁਣ ਚਾਚੇ ਦਾ ਕੀ ਪਤਾ ਕੰਮ ਤੋਂ ਕਿੱਦਾਂ ਆਊਗਾ ਮੁੜ ਕੇ, ਉਹ ਤਾਂ ਬਹੁਤ ਬਹੁਤ ਦਿਨ ਨਹੀਂ ਆਉਂਦਾ ਹੈਗਾ। ਤੂੰ ਐ ਕਰ, ਤੂੰ ਤੇਰੇ ਸਹੁਰੇ ਨੂੰ ਪੁੱਛ ਬ- ਕਿੱਧਰ ਭੱਗ ਗਿਆ ਤੁਹਾਡਾ ਬੁੜਾ,
ਹਾਂ ਅੰਦਰ ਆ, ਮੈਂ ਪੁੱਛਾਂ ਨੂੰ ਫਿਰ।
ਉਹ ਤੋਂ ਉਹਦੇ ਨਾਲ ਕਰ ਗੱਲ ਤੂੰ। ਕਹਦੇ ਬਾਪੂ ਜੀ ਕਹਦੇ ਮੈਂ ਕਰਾਂ ਕਦੇ ਕੰਮ ਇਹ, ਕਹਦੇ ਦੋ ਸੌ ਰੁਪਏ ਇੱਕ ਦਿਨ ਦਾ ਬਣਦਾ ਕਦੇ।
ਚੱਲ ਮੈਂ ਤੇ ਹਾਂ ਦੋ ਸੌ ਰੁਪਈਆ ਕੀ ਮਾੜਾ ਆ, ਮੂੰਹ ਹਲਿਆਉਣਾ ਹੋਰ ਕੀ ਹੈ।
ਕੱਲਾ ਬੋਲਣਾ ਹੀ ਐ, ਬੋਲਣਾ ਹੀ ਐ, ਕਿਹੜਾ ਔਖਾ ਕੰਮ ਐ।
ਆਹੋ ਭਾਈ ਆਹੋ ਹੀ ਗੱਲ ਆ, ਬਥੇਰੀਆਂ ਤਾਂ ਮੈਂ ਕਈ ਵਾਰੀ ਦੇਖਿਆ ਤੇਰੇ ਚਾਚੇ ਦੇ ਫੋਨ ਤੇ ਆਉਂਦੇ ਹੁੰਦੇ ਨੇ, ਕੋਈ ਕੋਈ ਤਾਂ ਬੜਾ ਗੰਦ ਜਿਹਾ ਪਾਉਂਦੀਆਂ ਨੇ, ਆਪਾਂ ਕਿਹੜਾ ਇੰਨਾ ਗੰਦ ਪਾਉਣਾ।
ਨਾ ਆਪਾਂ ਤਾਂ ਪਰਿਵਾਰਕ ਮੂਵੀ ਬਣਾਵਾਂਗੇ, ਉਹਨਾਂ ਵਾਂਗੂ ਹੀ ਉਹ ਬਣਾਉਂਦੀਆਂ ਨੇ ਦੇਖ।
ਹਾਂ ਨਾ ਉਹ ਤਾਂ ਬੜਾ ਗੰਦ ਪਾਉਂਦੀਆਂ ਨੇ ਭਾਈ, ਹਾਏ ਹਾਏ ਦੇਖਿਆ ਵੀ ਨੀ ਜਾਂਦਾ, ਕਈ ਨੇਗੀਆਂ ਹੋਰ ਬਾਲੀਆਂ ਉਹਨਾਂ ਦੀਆਂ ਕੁੜੀਆਂ ਤਾਂ ਸੋਹਣੀਆਂ।
ਕੌਣ? ਹਾਂ ਆਪਾਂ ਤਾਂ ਚੱਲ ਕਿਸੇ ਤੋਂ ਕੀ ਲੈਣਾ ਹੈ, ਆਪਾਂ ਤਾਂ ਪਰਿਵਾਰਕ ਬਣਾਵਾਂਗੇ ਜਿਹਦੇ ਨਾਲ ਲੋਕਾਂ ਦਾ ਮਨੋਰੰਜਨ ਵੀ ਹੋਵੇ ਤੇ ਦੋ ਰੁਪਈਏ ਵੀ ਆਉਣ।
ਹਾਂ, ਨਾਲੇ ਉਹਨਾਂ ਦੀ ਕੁੜੀਆਂ ਤਾਂ ਦੇਖੀ ਇੰਨੀਆਂ ਸੋਹਣੀਆਂ ਵੀਡੀਓ ਬਣਾਉਂਦੀਆਂ ਨੇ, ਜੀ ਲੱਗਦਾ ਹੈ ਜਦੋਂ ਦੇਖੀ ਜਾ।
ਹਾਂ ਹੋਰ ਲੈ, ਹੋਰ ਲੱਗਦਾ ਹੈ ਚਾਚੀ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹੋਰ ਤਾਂ ਹੀ ਤਾਂ ਕਹਿੰਦੇ ਆ
ਜੇ ਲੋਕ ਭਾਈ ਸਿੱਖਣਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਜੇ ਗਲਤ ਲੈ ਕੇ ਜਾਣਗੇ ਮੱਚਦੇ ਨੇ ਕਈ।
ਬਈ, ਮੱਚਦੇ ਨੇ, ਸਹੀ ਗੱਲ ਆ।
ਹਾਂ ਤੂੰ ਐ ਕਰ, ਤੂੰ ਚੱਲ ਮੇਰੇ ਨਾਲ ਹੁਣੀ ਫਿਰ, ਕਿ ਫੇਰ ਆਏਂਗੀ ਪੁੱਛ ਕੇ?
ਮੈਂ ਸਾਡੇ ਪਾਪੇ ਨੂੰ ਪੁੱਛ ਲਾਂ ਮੇਰੇ ਨੂੰ ਫਿਰ।
ਪੁੱਛਣਾ ਨਹੀਂ, ਦੱਸ ਦੇ ਉਹਨੂੰ, ਕਦੇ ਦੋ ਸੌ ਰੁਪਏ ਇੱਕ ਦਿਨ ਦਾ ਕਦੇ।
ਆਹੋ, ਫਿਰ ਮੈਂ ਆ ਜੂੰਗੀ।
ਹਾਂ ਲਿਆ ਕੇ ਇਹਦੀ ਜੇਬ ਚ ਪਾ ਤਾਂ ਆਪੇ ਖੁਸ਼ ਹੋ ਜਾਊਗਾ ਤਾਂ।
ਹਾਂ ਹਨਾ,
ਅਸੀਂ ਦੋਵੇਂ ਪੰਡ ਕੇ ਦਿਆ ਕਰਾਂਗੇ, ਸਾਂਝਾ ਬਣਾਵਾਂਗੇ ਅਸੀਂ ਚੈਨਲ।
ਚਲ ਕੋਈ ਨਾ, ਜਦੋਂ ਤੁਹਾਡੇ ਕੋਲੇ ਹੋਏ ਉਦੋਂ ਦੇ ਦਿਓ ਪੜੀਏ, ਤਾਂ ਕੀ ਆ, ਮੈਂ ਤਾਂ ਇਕੱਠੇ ਵੀ ਲੈ ਲੂੰ।
ਹਾਂ ਚਾਹੇ ਮਹੀਨੇ ਦੀ ਤਨਖਾਹ ਬੰਨ ਲਈ ਭਾਈ, ਆਪਦੀ ਜਿਵੇਂ ਮਰਜ਼ੀ ਕਰਦੀ ਹੈ।
ਹਾਂ, ਮੈਂ ਤਾਂ ਇਕੱਠੇ ਵੀ ਲੈ ਲੂੰ ਬਈ ਪੈਸੇ, ਹੋਰ ਮਹੀਨੇ ਦੇ ਮਹੀਨੇ ਦੇ ਦਿਆ ਕਰਿਓ ਮੈਨੂੰ ਤਾਂ ਇਕੱਠੇ।
ਚੱਲ ਮੈਂ ਸਲਾਹ ਕਰੂੰ ਉਹਦੇ ਨਾਲ ਜਾ ਕੇ ਫਿਰ ਵੀ ਕਿੰਨੇ ਦਿਆ ਕਰਾਂਗੇ।
ਹਾਂ ਕੋਈ ਨਾ, ਚਲ ਐਂ ਕਰਾਂਗੇ, ਇੰਨੇ ਨਾਲੇ ਸਾਡਾ ਬੁੜਾ ਜਿਹਾ ਵਿੜ ਜੂਗਾ, ਇੱਕ ਦੋ ਵਾਰੀ ਜਾ ਕੇ ਪੈਸੇ ਫੜਾ ਦੂੰਗਾ ਹਨਾ, ਐਂ ਕਰਾਂਗੇ।
ਹਾਂ ਚੱਲ ਐਂ ਕਰ ਲਈ, ਚੱਲ ਚੰਗਾ।
ਹੋਰ ਨਹੀਂ ਕਿਆ ਕਰਾਂ?
ਬਸ ਚਾਚੂ ਕਿੱਥੇ, ਹੁਣ ਤਾਂ ਖੁਸ਼ੀ ਨਾਲ ਪੈਰ ਨਹੀਂ ਥੱਲੇ ਲੱਗਦੇ ਮੇਰੇ ਤਾਂ, ਮਾਸੀ ਵੀ ਫਿਲਮਾਂ ਬਣਾਉਣ ਲੱਗ ਜਾਂਗੇ।
ਹਾਂ ਹਾਂ, ਨਹੀਂ ਹੋਰ ਮੇਰੇ ਤਾਂ ਜੀ ਜਿਹਾ ਲੱਗ ਗਿਆ ਜਿਹਨੂੰ ਵਧੀਆ ਵਿਹਲੀ ਉਰੇ ਕੀ ਕਰਦੀਆਂ ਸਾਰਾ ਦਿਨ ਘਰ ਦੇ ਕੰਮ, ਇਹੀ ਕੰਮਾਂ ਕਰਦੇ ਕਰਦੇ ਅਗਲਾ ਵੀਡੀਓ ਬਣਾ ਲੈਂਦਾ।
ਹੂੰ ਹੋਰ ਕਿਉਂ, ਉਹਨਾਂ ਦੀਆਂ ਇੰਨੀਆਂ ਕਮਾਉਂਦੀਆਂ ਨੇ, ਆਪਾਂ ਵੀ ਕਮਾਵਾਂਗੇ।
ਨਹੀਂ ਹੋਰ ਸੱਚੀ ਗੱਲ ਆ ਭਾਈ, ਨਾਲੇ ਆਪਣੀ ਰੀਸ ਨਾਲ ਹੋਰ ਲੱਗ ਜਾਣਗੀਆਂ।
ਹਾਂ ਚੱਲ ਬਥੇਰੇ ਲੱਗ ਜਾਣਗੇ ਫਿਰ ਤਾਂ। ਚੰਗਾ ਚਾਚੀ, ਮੈਂ ਤਾਂ ਜਾਣੀ ਆ।
ਹੂੰ, ਚੰਗਾ ਚੰਗਾ।
ਨਹੀਂ ਹਾਏ ਹਾਏ ਚੰਗਾ।
ਲੈ ਕੁੜੇ, ਆ ਤਾਂ ਵਧੀਆ। ਮੈਂ ਤਾਂ ਬਾਪੂ ਨੂੰ ਪੁੱਛਦੀ ਆ, ਅਚਾਰ ਜਾਂ ਤਾਂ ਜੈ ਖਾਣੇ ਦਾ ਆਪੇ ਹੋ ਜਾਊਗਾ ਲੋਟ, ਹੁਣ ਤਾਂ ਹੀ ਧਰ ਦਿੰਦੀ ਆ। ਕਰਕੇ ਪੁ- ਪੁੱਛ ਕੇ ਉਹਨੂੰ ਬਾਪੂ ਨੂੰ, ਫਿਰ ਦੇਖਦੀ ਆ ਭਲਾ ਕੀ ਕਹਿੰਦਾ, ਫਿਰ ਵਗ ਜੂੰਗੀ ਮੈਂ ਤਾਂ ਅੱਜੇ ਵਗ ਜੂੰਗੀ।